ਅੰਦਰ ਹੀ ਚੱਲ ਜਾਣਾ ਸੀ ਜੇ ਵਿਹਲੇ ਹੋ ਗਏ ਸੀ ਕੰਮ ਕਰਕੇ ਟਾਈਮ ਨਾਲ ਅੱਜ ਤੇ।
ਉਦਾਂ ਹੀ ਮੈਂ ਬਹਿ ਗਿਆ ਇੱਥੇ, ਧੁੱਪ ਲੱਗੀ ਸੀ ਅੱਜ।
ਧੁੱਪ ਤੇ ਬੜੀ
ਤੇ ਮੇਰਾ ਮਨ, ਧੁੱਪ ਬੜੀ ਵਧੀਆ ਲੱਗੀ। ਤੇ ਮੈਂ ਚੱਲ ਇੱਥੇ ਮੰਜੇ ਤੇ ਬਹਿਨੇ 10 ਮਿੰਟ, ਵੀ ਹੁਣੇ ਹੀ ਅੰਦਰ ਵੜ ਜਾਣਾ।
ਆਹੋ ਵਾਕਿਆ ਹੀ, ਅਸੀਂ ਤੇ ਜੇ ਬਾਹਰ ਹੀ ਆ ਇੱਥੇ, ਤੇ ਸਾਡੇ ਘਰ ਦੇ ਘਰੋਂ ਵੀ ਬਾਹਰ ਵਾ ਜੇ।
ਕਿਹੜੇ ਘਰੋਂ ਬਾਹਰ?
ਘਰੋਂ ਬਾਹਰ ਵਾ ਕੇ। ਆ ਜੋਧਾ ਤੇ ਗੋਪੀ ਵਾਂਢਿਓਂ ਆਏ ਆ।
ਹਾਂ।
ਤੇ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਵੇਲੇ, ਹੁਣ ਮੈਂ ਬਾਹਰੋਂ ਆਈ ਤੇ ਬਾਹਰ ਚਲ ਵੀ ਗਏ ਆ। ਕਿੱਥੇ ਚਲ ਗਏ ਹੋਣਗੇ? ਇਹਦੇ ਤਲ ਤਾਲੂ ਲੱਗਦਾ ਹੀ ਨਹੀਂਗਾ ਕਿਤੇ ਵੀ।
ਦਵਿੰਦਰ, ਕੋਈ ਨਾ ਕੋਈ ਚੀਜ਼ ਲੈਣ ਗਏ ਹੋਣਗੇ, ਉਹਨਾਂ ਵੀ ਵਿਆਹ ਜਾਣਾ, ਤੈਨੂੰ ਪਤਾ ਹੀ ਆ।
ਤੇ ਕੱਲ ਜਦੋਂ ਗਏ ਸੀ ਨਾ, ਉਦੋਂ ਜਾਂਦਿਆਂ ਨਾ ਖਰੀਦਿਆ ਹੋਊਗਾ, ਜਦੋਂ ਕੁੜੀ ਦਾ ਸੂਟ ਲਿਆ ਹੋਊਗਾ।
ਖਰਿਆ ਕੋਈ ਚੀਜ਼ ਰਹਿ ਗਈ ਹੋਊਗੀ।
ਤੇ ਆਉਂਦਿਆਂ ਖਰੀਦ ਲਿਆਉਂਦੇ।
ਦੱਸ ਫੇਰ ਉਹ ਗੱਲ ਵੀ ਉਹ ਦੱਸ ਕੇ ਗਏ ਹੋਣਗੇ ਬੀਬੀ ਨੂੰ ਵੀ ਕਿੱਥੇ ਚੱਲੇ।
ਬੀਬੀ ਨੂੰ ਦੱਸਣ ਨਾ ਦੱਸਣ, ਉਹਦੀ ਤੇ ਮੈਂ ਗੱਲ ਹੀ ਨਹੀਂ ਕਰਦੀ।
ਹਾਂ।
ਮੈਂ ਓਦਾਂ ਮੈਨੂੰ ਵੀ ਨਾ ਦੱਸਦੇ ਵੀ ਬਾਰ-ਬਾਰ ਤੇਲ ਬਾਲਣਾ, ਹਨਾ, ਉਹ ਚੰਗੀ ਗੱਲ ਵਾ?
ਤੈਨੂੰ ਦੱਸ ਕੇ ਜਾਂਦੇ ਅੱਛਾ। ਤੇ ਚੱਲ ਅੱਛਾ, ਬਲਦੇ ਆ ਤੇ ਉਹਨਾਂ ਨੇ ਆਪਣੇ ਪੱਲਿਓਂ ਪਾਉਣੇ ਆ, ਤੂੰ ਪੈਸੇ ਦੇਣੇ ਉਹਨਾਂ ਨੂੰ, ਤੂੰ ਤੇਲ ਪਾਉਣਾ ਵਾ।
ਤੇ ਘਰੋਂ ਵੀ ਲੈਂਦੇ ਹੀ ਆ। ਜਦੋਂ ਤੁਸੀਂ ਖੜਦੇ ਆ ਕੋਈ ਚੀਜ਼, ਤੁਸੀਂ ਨਹੀਂ ਤੇਲ ਪਾਉਂਦੇ?
ਫਿਰ ਕੀ ਲੈਂਦੇ ਆ ਯਾਰ? ਚੱਲ ਅੱਛਾ।
ਤੁਸੀਂ ਉਦੋਂ ਇਕੱਠਾ ਹੀ ਪਵਾ ਲੈਂਦੇ ਆ। ਮੈਂ ਉਦੋਂ ਤੁਹਾਨੂੰ ਕਹਿੰਨੀ, ਮੈਂ ਨਹੀਂ ਥੋੜਾ ਪਵਾ ਲਓ, ਲੈ ਸਾਰੀ ਦਿਹਾੜੀ ਵਰਤਣਾ ਵਾ, ਸਾਰੀ ਦਿਹਾੜੀ ਇਹਨੇ ਚੱਲਣਾ ਵਾ, ਜ਼ਿਆਦਾ ਹੋਊ ਤੇ ਚੰਗਾ ਹੀ ਆ, ਘੜੀ ਘੜੀ ਪੰਪ ਤੇ ਹੀ ਰਹਿਣਾ ਵਾ। ਉਦੋਂ ਤੁਸੀਂ ਐਦਾਂ ਕਰਦੇ ਆ।
ਦਵਿੰਦਰ, ਠੰਡ ਤੈਨੂੰ ਪਤਾ ਹੈਗੀ ਆ, ਹੁਣ ਉਹ ਘੁੰਮਣ ਫਿਰਨ ਤੇ ਗਏ ਨਹੀਂ ਕਿਤੇ, ਕੋਈ ਚੀਜ਼ ਹੀ ਲੈਣ ਗਏ ਆ ਨਾ। ਤੇ ਫਿਰ
ਘੁੰਮਣ ਫਿਰਨ ਨੂੰ ਘੱਟ ਨਹੀਂ ਗੀ ਗੱਲ, ਇਹ ਉਦਾਂ ਹੀ ਮੀਸਣੀ ਜਿਹੀ ਜਿਹੜੀ ਆ ਨਾ, ਇਹ ਵਿੱਚੇ ਵਿੱਚ ਪਿੜੀਆਂ ਵੱਢਣ ਵਾਲੀ ਓ।
ਉਹ ਯਾਰ ਮਾਰਨਾ, ਤੂੰ ਹਰ ਵਾਰ ਉਹ ਗੱਲ ਕਰਦੀ।
ਹਰ ਵਾਰੀ ਉਹੀ ਗੱਲ ਮੈਂ ਕਰਨੀ ਆ, ਹੋਰ ਮੈਂ ਕਿਹੜੀ ਕਰਾਂ ਫਿਰ? ਕੰਮ ਚੋਰ ਹੀ ਉਹ ਨਾਲੇ, ਇਹ ਵੀ ਦੱਸ ਦੇਣੀ ਤੁਹਾਨੂੰ ਮੈਂ।
ਚੱਲ ਅੱਛਾ, ਤੂੰ ਕਰ ਲਾ।
ਹੁਣ ਰੋਟੀ ਪਾਣੀ ਦਾ ਵੇਲਾ, ਧਾਰ ਡੋਕੇ ਦਾ ਵੇਲਾ, ਹੁਣ ਮਜ਼ੇ ਨਾਲ ਟਿੱਬ ਗਈ ਆਵੇ।
ਸਟੋਲ ਜੇ ਤੇ ਤੂੰ ਦੋ ਲਏ, ਜਿਸ ਤਰ੍ਹਾਂ ਮਾਸਟਰਾਣੀ ਨਵੀਂ ਨਵੀਂ ਰਿਟਾਇਰਮੈਂਟ ਹੋਈ ਹੁੰਦੀ ਆ।
ਮੈਨੂੰ ਤੇ ਫਿਰ ਠੰਡ ਲੱਗਦੀ, ਮੇਰਾ ਤੇ ਜਿੰਨੇ ਲੀੜੇ ਮੈਂ ਲੈਣੀ ਹੁੰਦੀ ਤੇ ਮੈਂ ਲੈ ਕੇ ਆਪਣੇ ਰੱਖਦੀ ਠੰਡ ਦੇ ਵਿੱਚ।
ਅੱਛਾ।
ਹੁਣ ਨਾਲੇ ਮੈਂ ਕੰਮ ਕਰਨਾ, ਠੰਡ ਤੋਂ ਬਚਾਅ ਤੇ ਮੈਂ ਆਪਣਾ ਕਰਨਾ ਹੀ ਕਰਨਾ।
ਤੇ ਕੋਈ ਨਹੀਂ, ਕੰਮ ਕਰਨਾ ਅੰਦਰ ਹੀ ਅੰਦਰ ਕਰਨਾ, ਉੱਥੇ ਕੀ ਹੋਣਾ?
ਚਲੋ ਫਿਰ ਧਾਰਾਂ ਕੱਢ ਲਿਆਓ ਤੁਸੀਂ ਤੇ ਮੈਂ ਅੰਦਰ ਅੰਦਰ ਦਾ ਕਰ ਲੈਨੀ ਕੰਮ।
ਉਹ ਦਵਿੰਦਰ, ਧਾਰਾਂ ਵੀ ਨਿਕਲ ਜਾਣੀਆਂ, ਕੰਮ ਵੀ ਹੋ ਜਾਣਾ, ਐਦਾਂ ਹੀ ਚਲਾਈ ਚੱਲਦੀ ਰਹਿਣੀ ਆ ਵੀ ਕੁੜ ਕੁੜ ਤੋਂ ਨਾ ਮੁੜ ਕੇ ਬਾਜ ਆਇਓ ਤੁਸੀਂ।
ਮੈਂ ਨਹੀਂ ਤੁਹਾਨੂੰ ਇਹਨਾਂ ਕਦੇ ਬਹੁਤ ਵੱਡੀ ਗਲਤੀ ਕੀਤੀ ਜਿਹੜੇ ਧਾਰਾਂ ਕੱਢਣੀਆਂ ਨਹੀਂ ਸਿੱਖੀਆਂ। ਆਪਣੇ ਆਪ ਤੁਸੀਂ ਚੰਗੇ ਰਹਿ ਗਏ ਆ, ਮੈਂ ਨਹੀਂ ਸਿੱਖੀਆਂ। ਨਹੀਂ ਤੇ ਮੈਂ ਉੱਥੇ ਸਿਰ ਦੇਣਾ ਸੀ ਤੁਹਾਡਾ ਥਣਾਂ ਥੱਲੇ ਮਹੀਆਂ ਦੇ, ਤੇ ਇੱਥੇ ਚੋਈ ਜਾਓ ਤੇ ਫੜਾਈ ਜਾਓ ਦੁੱਧ।
ਮੈਂ ਤੇ ਫਟਾਫਟ ਫਟਾਫਟ ਚੋ ਕੇ ਨਾ ਤੇ ਉਸੇ ਵੇਲੇ ਬਾਲਟੀਆਂ ਤੁਹਾਨੂੰ ਫੜਾ ਦੇਣੀਆਂ। ਮੈਂ ਤੇ ਹੁਣ ਪਛਤਾਵਾ ਤਾਉਣ ਡਿਆ ਵੀ ਮੈਂ ਸਿੱਖਿਆ ਕਿਉਂ ਨਹੀਂ।
ਕਿਉਂ ਸਿੱਖਿਆ ਕਿਉਂ ਨਹੀਂ? ਸਿੱਖ ਲੈਂਦੇ, ਸਿੱਖ ਲੈਂਦੇ ਫਿਰ।
ਲੈ, ਸਿੱਖ ਲੈਂਦੇ, ਸਿੱਖ ਲੈ, ਹੋਰ ਸਿੱਖਣਾ ਹੈ?
ਅਜੇ ਕੀ ਵਿਗੜ ਗਿਆ ਵਾ? ਅਜੇ ਬੁੱਢੇ ਹੋ ਗਏ ਆ?
ਉਹ ਚੱਲ ਸ਼ਾਹ, ਇਹਨਾਂ ਗੱਲਾਂ ਨੂੰ ਛੱਡ ਤੂੰ, ਤੇ ਉਹ ਬੀਬੀ ਨੂੰ ਪੁੱਛ ਲਈਂ ਵੀ ਪਰ ਕਿੱਥੇ ਗਏ, ਉਹਨੂੰ ਬੀਬੀ ਨੂੰ ਦੱਸ ਕੇ ਗਏ ਹੋਣੇ।
ਹੁਣ ਮੈਂ ਜੀ ਜੀ ਨੂੰ ਪੁੱਛਣਾ, ਮੈਂ ਉਹਨਾਂ ਆਇਆਂ ਨੂੰ ਵੀ ਹੁਣ ਪੁੱਛਣਾ ਵੀ ਭਰਾਵਾ ਤੁਸੀਂ ਵਾਂਢਾ ਵੇਖ ਕੇ ਹੀ ਨਹੀਂ ਥੱਕੇ, ਤੁਸੀਂ ਕੱਲ ਦੇ ਗਏ, ਕੱਲ ਖਰੀਦਦੇ, ਅੱਜ ਗਏ ਤੇ ਅੱਜ ਕੁਛ ਲੈ ਆਉਂਦੇ, ਲਿਆਉਣਾ ਉਹਨੇ ਕੀ ਆ?
ਜੋ ਵੀ ਕੁਛ ਲੈਣ ਗਏ ਕੋਈ ਨਹੀਂ, ਆਪੇ ਤੈਨੂੰ ਵਿਖਾਲ ਹੀ ਦੇਣਾ। ਦੂਜੀ ਗੱਲ ਇਹ ਵੀ ਜਦੋਂ ਬੋਲਣਾ ਨਾ, ਢੰਗ ਤਰੀਕੇ ਨਾਲ ਗੱਲ ਕਰੀਦੀ ਹੁੰਦੀ ਆ, ਐਵੇਂ ਵਾੜਵੀਂ ਗੱਲ ਨਹੀਂ ਕਿਸੇ
ਜਿਹੜਾ ਬੰਦਾ ਸੱਚਾ ਵਾ ਨਾ, ਉਹ ਏਦਾਂ ਹੀ ਰੌਲਾ ਪਾਉਂਦਾ ਵਾ। ਜਿਹੜਾ ਬੰਦਾ ਮੀਸਣਾ ਹੁੰਦਾ ਨਾ, ਉਹ ਵਿੱਚੇ ਵਿੱਚ ਪਿੜੀਆਂ ਵੱਢਦਾ, ਉਹ ਮੂੰਹੋਂ ਨਹੀਂ ਕੂੰਦਾ। ਉਹ ਬੰਦੇ ਰੱਖੇ ਆ, ਬੰਦੇ ਆਪਣੇ ਨੂੰ ਡਾਹ ਦਿੰਦੀ ਗੱਲਾਂ ਕਰਨ।
ਪੁੱਤਰਾ, ਸਿਆਣੇ ਦੇ ਲੋਕੀ ਇਹ ਗੱਲ ਕਹਿੰਦੇ ਆ ਵੀ ਜਿਹੜਾ ਬੰਦਾ ਝੂਠਾ ਹੁੰਦਾ, ਉਹ ਰੌਲਾ ਜ਼ਿਆਦਾ ਪਾਉਂਦਾ। ਮੈਂ ਤੇ ਇਹ ਗੱਲ ਸੁਣੀ।
ਅੱਛਾ।
ਹਾਂ।
ਸੱਚਾ ਰੌਲਾ ਜ਼ਿਆਦਾ ਪਾਉਂਦਾ ਤੇ ਢਿੱਡ 'ਚ ਨਹੀਂ ਕੁਛ ਵੀ ਹੁੰਦਾ।
ਸੱਚਾ ਨਹੀਂ ਰੌਲਾ ਪਾਉਂਦਾ।
ਨਹੀਂ, ਇਹ ਨਹੀਂ ਗੱਲ ਹੈਗੀ। ਅੱਛਾ।
ਉਹਨੂੰ ਪਤਾ ਵੀ ਮੈਂ ਸੱਚਾ ਵਾਂ। ਜਿਹੜਾ ਝੂਠਾ ਬੰਦਾ, ਉਹ ਰੌਲਾ ਬੜਾ ਪਾਉਂਦਾ।
ਸੱਚਾ ਕੌਣ ਆ ਫਿਰ?
ਹੈਂ?
ਸੱਚਾ ਕੌਣ ਆ ਸਾਡੇ ਘਰ 'ਚ?
ਸਾਰੇ ਸੱਚੇ ਆ।
ਹਾਂ, ਤੁਸੀਂ ਪਹਿਲੇ ਨੰਬਰ ਤੇ, ਤੁਸੀਂ ਸੱਚੇ।
ਨਹੀਂ, ਤੂੰ ਸੱਚੀ ਏਂ ਪਹਿਲੇ ਨੰਬਰ ਤੇ।
ਨਹੀਂ, ਮੈਂ ਤਾਂ ਹੈ ਹੀ ਝੂਠੀ, ਜਿਹੜਾ ਰੌਲਾ ਪਾਉਂਦਾ ਝੂਠਾ।
ਮੈਂ ਤੇ ਤੈਨੂੰ ਗੱਲ ਦੱਸਣ ਡਿਆ, ਤੂੰ ਆਖਣ ਡਈ ਤੇ ਮੈਂ ਸੱਚਾ ਬੰਦਾ।
ਗੱਲਾਂ ਬਹੁਤ ਵਾ ਤੁਹਾਡੇ ਕੋਲ। ਗੱਲਾਂ ਉੱਥੇ ਬਾਹਰ ਚਲ ਜਾਇਆ ਕਰੋ ਤੇ ਸੱਥ 'ਚ ਬਹਿ ਕੇ ਤੇ ਲੋਕਾਂ ਨੂੰ ਸੁਣਾਇਆ ਕਰੋ। ਮੈਂ ਤਾਂ ਅੱਕ ਗਈ ਗੱਲਾਂ ਸੁਣ ਸੁਣ ਕੇ।
ਤੇ ਤੂੰ ਨਹੀਂ, ਤੇ ਤੂੰ ਕਿਉਂ ਕਰਦੀ ਤੇ ਤੂੰ ਕਿਉਂ ਸੁਣਦੀ ਏਂ? ਵਾਹ ਬਈ ਵਾਹ, ਇਹ ਜਨਾਨੀ ਦਾ ਵੀ ਕੁਛ ਨਹੀਂ ਹਾਲ। ਇਹਨੇ ਨਹੀਂ ਲੱਗਦਾ ਪੈਰ ਲੱਗਣ ਦੇਣੇ ਕਿਸੇ ਦੇ ਵੀ। ਚਲੋ, ਮਾਲਕ ਭਲਾ ਕਰੇ ਸੱਚੇ ਪਾਤਸ਼ਾਹ।
ਮੰਮੀ, ਹਰਚੋਵਾਲ ਨੂੰ ਜਾਣਾ ਸੀਗਾ ਨਾ, ਕੋਈ ਸਮਾਨ ਲਿਆਉਣਾ ਸੀਗਾ।
ਹਨੇਰਾ ਹੋ ਜਾਣਾ ਫਿਰ, ਵੱਡੀ ਬੋਲਦੀ ਆ, ਰੋਟੀ ਪਾਣੀ ਵੀ ਕਰਨਾ ਵਾ ਤੇ ਸਵੇਰੇ ਚੱਲ ਜਿਓ।
ਨਹੀਂ ਮੰਮੀ, ਓਦਾਂ ਜਾਣਾ ਨਹੀਂ ਕਰਨਾ ਵਾ। ਕੱਲ ਵੀ ਨਾ ਅਸੀਂ ਲਿਆਉਣਾ ਸੀ ਸਮਾਨ ਮੈਂ ਤੇ ਸੂਟ ਸਾਟ ਹੀ ਲੈ ਤੇ ਫਿਰ ਹਨੇਰਾ ਹੁੰਦਾ ਜਾਂਦਾ ਸੀਗਾ ਤੇ ਫਿਰ ਅਸੀਂ ਦੀਦੀ ਕੋਲ ਵੀ ਚਲੇ ਗਏ, ਕਹਿੰਦੇ ਵੀ ਕੱਲ ਨੂੰ ਹਰਚੋਵਾਲੋਂ ਲੈ ਲਾਂਗੇ।
ਇੱਕ ਊਂ ਠੰਡ ਵਾ ਤੇ ਹੋਰ ਮੈਨੂੰ ਤੂੰ ਆਣ ਕੇ ਦੱਸਿਆ ਹੀ ਨਹੀਂਗਾ ਵੀ ਸੰਦੀਪ ਖੁਸ਼ ਹੋਈ ਆ, ਪ੍ਰਾਹੁਣਾ ਖੁਸ਼ ਹੋਇਆ, ਕਿੰਨੀ ਭਾਜੀ ਖੜੀ, ਕੁਛ ਆਖਿਆ ਤੇ ਨਹੀਂ ਉਹਨਾਂ?
ਮੰਮੀ, ਜੋ ਜੋ ਜਿਹੜੀਆਂ ਚੀਜ਼ਾਂ ਤੁਸੀਂ ਕਹੀਆਂ ਸੀ ਨਾ, ਉਹ ਸਾਰੀਆਂ ਲੈ ਕੇ ਗਏ ਸੀਗੇ। ਤੇ ਦੀਦੀ ਤੇ ਬੜੀ ਖੁਸ਼ ਹੋਈ ਸੀਗੀ, ਸੂਟ ਬੜਾ ਪਸੰਦ ਆਇਆ ਉਹਨੂੰ।
ਅੱਛਾ।
ਹਾਂ।
ਡੋਡੀਆਂ ਡਾਡੀਆਂ ਖੜੀਆਂ ਸੀ?
ਹਾਂ, ਉਹ ਖੜੀਆਂ ਸੀ ਸਾਰੀਆਂ ਖੁਸ਼। ਲੋਹੜੀ ਵੀ ਦੇਣ ਜਾਣਾ ਤੇ ਉਹ ਤੇ ਲੈ ਜਾਣਾ ਸੀ।
ਅੱਛਾ।
ਸਮਾਨ ਤੇ ਸਾਰਾ ਹੀ ਖੜਿਆ ਸੀਗਾ।
ਤੇ ਭਾਜੀ ਵੱਲੋਂ ਪੁੱਛਿਆ ਨਹੀਂ ਵੀ ਕਿੰਨੀ ਲਿਆਂਦੀ ਆ?
ਆਹ ਤੇ ਮੈਂ ਕਿਹਾ ਮੰਮੀ ਕਹਿੰਦੇ ਸੀ ਵੀ 10 ਕਿਲੋ, ਕਹਿੰਦੇ ਹਾਂ 10 ਕਿਲੋ ਹੀ ਸਹੀ ਆ, ਵੀ ਅੱਗੇ ਵੀ 10 ਕਿਲੋ ਹੀ ਦੇ ਕੇ ਜਾਂਦੇ ਸੀ।
ਅੱਛਾ।
ਹਾਂ ਜੀ। ਕਹਿੰਦੀ ਵੀ ਇੱਥੇ ਲਾਗੇ ਲਾਗੇ ਵੰਡਣੀ ਹੁੰਦੀ, ਸਾਰੇ ਪਿੰਡ 'ਚ ਨਹੀਂ ਸੀ ਵੰਡੀ ਦੀ। ਅੱਛਾ। ਵੀ ਆਪਣੀ ਆਪਣੀ ਗਲੀ 'ਚ ਹੀ ਕਹਿੰਦੀ ਵੰਡੀ ਦੀ ਆ।
ਉਹ ਮੈਂ ਨਹੀਂ ਆਖਣ ਨਾ ਭਾਜੀ ਥੋੜੀ ਆਈ ਆ। ਉਹ ਵੱਡੀ ਆਂਦੀ ਸੀ ਨਾ 15 ਕਿਲੋ, ਤੇ ਮੈਂ ਤਾਂ ਤੈਨੂੰ ਆਹਨੀ ਆ ਵੀ ਉਹ ਅੱਗੇ ਜਾਂਦੇ ਹੁੰਦੇ ਸੀਗੇ ਤੇ ਉਹ ਫਿਰ 15 ਖੜਦੇ ਹੋਣਗੇ, ਤੇ ਤੈਨੂੰ ਮੈਂ 10 ਹੀ ਆਖਿਆ।
ਆ ਪਤਾ ਨਹੀਂ, ਕਹਿੰਦੀ ਓਦਾਂ ਆ ਜਾਣੀ ਪੂਰੀ, ਕਹਿੰਦੀ ਇੱਥੇ ਪਿੰਡ ਨਾਲ ਗਲੀ 'ਚ ਹੀ ਵੰਡਦੇ ਕਹਿੰਦੇ ਸੀ।
ਅੱਛਾ।
ਆਹੋ, ਸਾਰੇ ਪਿੰਡ 'ਚ ਨਹੀਂ ਵੰਡੀ ਦੀ ਹੈਗੀ।
ਠੀਕ ਆ।
ਹਾਂ, ਤੇ ਬੜੀ ਖੁਸ਼ ਸੀ ਓਦਾਂ। ਸੂਟ ਬੜਾ ਪਸੰਦ ਆਇਆ ਉਹਨੂੰ। ਹਾਂ।
ਸੋਹਣਾ ਖੜਿਆ ਹੋਊ ਤੇ ਪਸੰਦ ਤੇ ਆਉਣਾ ਹੀ ਆ।
ਆਹੋ, ਇਹ ਤੇ ਹੈ ਹੀ ਆ। ਫਿਰ ਮੈਂ ਮਾੜਾ ਸੂਟ ਤੇ ਮੈਂ ਵੀ ਨਹੀਂ ਖਰੀਦਦੀ ਨਾ।
ਉਹ ਤੈਨੂੰ ਮੈਂ ਕਿਹਾ ਵੀ ਜੇ ਤੂੰ ਸੋਹਣਾ ਖੜਿਆ ਹੋਊ ਤੇ ਉਹਦੇ ਪਸੰਦ ਆ ਗਿਆ।
ਆਹੋ, ਮੈਂ ਆਪਣਾ ਤੇ ਉਹਦਾ ਸੇਮ ਹੀ ਲੈ ਲਿਆ ਸੀਗਾ, ਪਰ ਰੰਗਾਂ ਦਾ ਫਰਕ ਪਾਇਆ ਸੀ ਬਸ।
ਅੱਛਾ।
ਹਾਂ।
ਤੇ ਨਿਆਣਿਆਂ ਨੂੰ ਕੀ ਦੇ ਕੇ ਆਈ?
ਉਹੀ 5-500 ਰੁਪਈਆ ਦਿੱਤਾ ਫਿਰ।
ਅੱਛਾ, ਦੋਵਾਂ ਨੂੰ?
ਹਾਂ।
ਚਲੋ ਠੀਕ ਆ।
ਤੇ ਫਿਰ ਅਸੀਂ ਲਿਆਈਏ ਸਮਾਨ ਤੇ ਫਿਰ।
ਮੈਂ ਤਾਂ ਤੈਨੂੰ ਆਨੀ ਸਵੇਰੇ ਜਾਇਓ, ਨਾਲੇ ਠੰਡ ਵਾ ਤੇ ਹਨੇਰਾ ਹੋਣ ਡਿਆ ਵਾ।
ਫਿਰ ਮੰਮੀ ਸਮਰੀਤ ਦੇ ਪਾਪਾ ਕਹਿਣ ਡਏ ਸੀ ਵੀ ਕੱਲ ਨੂੰ ਮੇਰਾ ਟਾਈਮ ਨਹੀਂ ਹੈਗਾ।
ਤੇ ਚੌਂਕਾ ਭਾਂਡਾ ਵੀ ਕਰਨਾ, ਧਾਰ ਡੋਕਾ ਵੀ ਕੱਢਣਾ ਵਾ।
ਬਸ ਅਸੀਂ ਜਾਣ ਆਉਣ ਹੀ ਕਰਨਾ ਵਾ।
ਤੇ ਰੋਟੀ ਫਿਰ ਆਣ ਕੇ ਪਕਾਵੇਂਗੀ?
ਆਹੋ, ਨਹੀਂ ਮੈਂ ਆਣ ਕੇ ਕਰ ਲੈਣਾ ਵਾ।
ਉਹਨੇ ਹੁਣ ਧਾਰਾਂ ਵੱਲ ਹੋ ਜਾਣਾ ਤੇ ਫਿਰ ਉਹਨੇ ਬੋਲਣਾ ਹੀ ਆ ਵੀ ਹਨੇਰਾ ਹੋ ਗਿਆ ਤਾਂ ਹੁਣ ਤੁਰ ਪਏ ਆ।
ਤੇ ਸਬਜ਼ੀ ਤੇ ਮੰਮੀ ਬਣੀ ਪਈ ਆ, ਤੇ ਆਣ ਕੇ ਆਟਾ ਗੁੰਨ ਕੇ ਰੋਟੀਆਂ ਹੀ ਲਾਉਣੀਆਂ ਵਾ। ਬਸ ਮੈਂ ਜਾਣ ਆਉਣ ਕਰਨਾ ਤੇ ਆ ਜਾਣਾ ਬਸ ਜਲਦੀ।
ਚੱਲ ਤੇਰੀ ਮਰਜ਼ੀ, ਟਾਈਮ ਨਾਲ ਆ ਜਾਇਓ।
ਆ ਨਹੀਂ, ਬਸ ਆ ਜਾਣਾ।
ਆਹ ਗੱਲਾਂ ਤਾਂ ਤੁਸੀਂ ਆਪ ਕਰਾਉਂਦੇ ਹੀ ਹੋ ਤੇ ਮੈਂ ਉਹਨੂੰ ਕੀ ਆਖਾਂ ਵੱਡੀ ਨੂੰ। ਮੈਂ ਆਂਦੀ ਰਹਿੰਦੀ ਨਿਆਣ ਸਿਆਣ, ਨਿਆਣ ਸਿਆਣ, ਤੇ ਉਹ ਆਂਦੀ ਤੂੰ ਉਹਦੀਆਂ ਹੀ ਗੱਲਾਂ ਕਰਦੀ ਰਹਿੰਦੀ ਨਿਆਣ ਸਿਆਣ, ਮੈਨੂੰ ਕਦੀ ਨਹੀਂ ਮੰਮੀ ਤੂੰ ਆਖਿਆ। ਦਵਿੰਦਰ ਪਤਾ ਨਹੀਂ ਕਿੱਥੇ ਗਈ ਆ, ਧਾਰ ਦਾ ਵੇਲਾ ਹੋਇਆ, ਵੇਖਾਂ ਉਹਨੂੰ ਮੈਂ ਉੱਠ ਕੇ, ਧਾਰਾਂ ਧੂਰਾਂ ਕੱਢਦੀ।
ਹਾਂ, ਕਿੱਧਰ ਚੱਲੇ ਆ?
ਮੈਂ ਤੇਰੇ ਵੱਲ ਹੀ ਚੱਲੀ ਸੀ।
ਕਿਉਂ, ਮੇਰੇ ਵੱਲ ਕੀ ਕਰਨਾ ਹੈਗਾ?
ਮੈਂ ਆਖਣ ਡਈ ਸੀ ਹਨੇਰਾ ਹੋਣ ਡਿਆ ਵਾ ਤੇ ਠੰਡ ਬੜੀ ਆ ਤੇ ਤੂੰ ਧਾਰ ਧੂਰ ਕੱਢ ਲੈਂਦੀ ਓ।
ਹਾਏ ਬੀਬੀ, ਮੇਰਾ ਸਿਰ ਦੇ ਛੱਡ ਉੱਥੇ ਜੂਲੇ ਦੇ ਵਿੱਚ ਡੰਗਰਾਂ ਦਾ, ਜਿੱਦਾਂ ਜੂਲਿਆਂ ਤੇ ਸਿਰ ਨਹੀਂ ਦਿੱਤਾ ਹੁੰਦਾ, ਮੇਰਾ ਵੀ ਸਿਰ ਇਦਾਂ ਹੀ ਦੇ ਛੱਡੋ ਸਾਰੇ ਉਖਲੀ ਦੇ ਵਿੱਚ।
ਇਹ ਪੁੱਤ ਹੁਣ ਰੋਜ਼ ਦਾ ਕੰਮ ਵਾ, ਜੇ ਤੁਸੀਂ ਧਾਰਾਂ ਕੱਢਦੀ ਦੁੱਧ ਵਾ ਤੇ ਤੁਸੀਂ ਵਰਤਦੀਆਂ ਵੀ ਤੁਸੀਂ, ਦਹੀਂ ਖਾਂਦੇ ਹੀ ਹੋ, ਦੁੱਧ ਪੀਂਦੇ ਹੀ।
ਉਹ ਕਿੱਥੇ ਚਲ ਗਈ ਜੋੜੀ? ਅਜੇ ਤਾਂ ਉਹਨਾਂ ਦੇ ਵਾਂਢਿਓਂ ਆਣ ਕੇ ਪੈਰ ਨਹੀਂ ਮੈਲੇ ਹੋਏ ਤੇ ਫੇਰ ਚਲ ਗਈ, ਟਪਕ ਗਈ ਆ ਉਹ।
ਉਹ ਆਂਦੀ ਸੀਗੀ ਵੀ ਜੋਦੇ ਦਾ ਟਾਈਮ ਨਹੀਂ ਹੈਗਾ ਸਵੇਰੇ ਤੇ ਅਸੀਂ ਹੁਣ ਹੀ ਜਾ ਕੇ ਤੇ ਲੈ ਆਉਂਦੇ, ਮੈਂ ਸਮਾਨ ਲਿਆਉਣਾ ਸੀ ਥੋੜਾ ਜਿਹਾ।
ਅੱਛਾ। ਤੇ ਅੱਜ ਸ਼ਨੀਚਰਵਾਰ ਵਾ ਤੇ ਭਲਕੇ ਐਤਵਾਰ ਫੇਰ ਜੋਦੇ ਨੂੰ ਛੁੱਟੀ ਆ।
ਕੀ ਪਤਾ ਆਂਦੀ ਸੀ ਉਹਨੂੰ ਕੰਮ ਵਾ, ਉਹਨੇ ਕਿਤੇ ਜਾਣਾ ਵਾ।
ਕੰਮ ਆ ਨੂੰ ਖੇ ਸਵਾਦ ਆ, ਸਕੂਲੇ ਹੀ ਉਹਨੇ ਜਾਣਾ ਹੋਊਗਾ, ਛੁੱਟੀ ਵਾਲੇ ਦਿਨ ਉਹਨੇ ਕਿੱਥੇ ਚਲ ਜਾਣਾ ਵਾ?
ਕਿਤੇ ਜਾਣਾ ਹੋਊਗਾ ਕਿਸੇ ਦੇ ਨਾਲ।
ਓਦਾਂ ਬੀਬੀ ਵੇਖ ਲਾ, ਤੂੰ ਉਹਨੂੰ ਡੱਕਿਆ ਨਹੀਂਗਾ ਵੀ ਕੋਈ ਚੌਂਕੇ ਭਾਂਡੇ ਦਾ ਹੀ ਕੰਮ ਕਰ ਲਾ, ਤੂੰ ਵਾਂਢਿਓਂ ਆਈ ਆ, ਤੂੰ ਉਸ ਵੇਲੇ ਫੇਰ ਤੁਰ ਪਈ ਆ, ਤੈਨੂੰ ਪਤਾ ਨਹੀਂ ਲੱਗਣ ਡਿਆ ਮਾਸਾ?
ਉਹਨੂੰ ਮੈਂ ਆਖਿਆ ਤਾਂ ਹੈਗਾ, ਮੈਂ ਆਖਿਆ ਵੀ ਉਹਨੇ ਧਾਰ ਡੋਕਾ ਕੱਢਣਾ ਵਾ।
ਆਹੋ।
ਤੇ ਉਹ ਫਿਰ ਬੋਲਦੀ ਆ ਤੇ ਫੇਰ ਤੂੰ ਆਨੀ ਆ ਵੀ ਉਹ ਮੈਨੂੰ ਆਂਦੀ ਆ, ਹੈਂ?
ਪਹਿਲਾਂ ਜਾਂਦਿਆਂ ਗਏ, ਜਦੋਂ ਖੜਿਆ ਸੰਦੀਪ ਦਾ ਸੂਟ ਪ੍ਰਾਹੁਣੇ ਦਾ, ਉਦੋਂ ਲੈ ਲੈਂਦੀ ਆਪਣਾ ਜੋ ਲੈਣਾ ਸੀ।
ਆਹੋ।
ਜੇ ਉਦੋਂ ਨਹੀਂ ਸੀ ਲਿਆ ਤੇ ਜਦੋਂ ਆਉਂਦਿਆਂ ਆਏ ਆ, ਉਸੇ ਰਾਹ ਥਾਣੀ ਆਏ ਆ, ਆਉਂਦਿਆਂ ਲੈ ਆਉਂਦੀ।
ਉਦੋਂ ਵੀ ਆਂਦੀ ਆ, ਮੈਂ ਉਹਦੇ ਵਾਸਤੇ ਲਏ ਸੰਦੀਪ ਵਾਸਤੇ, ਤੇ ਹਨੇਰਾ ਹੁੰਦਾ ਜਾਂਦਾ ਸੀ ਤੇ ਮੈਨੂੰ ਜੋਦਾ ਗੁੱਸੇ ਹੁੰਦਾ ਸੀ ਵੀ ਨੇ।
ਇਹ ਚਲਾਕ ਬਥੇਰੀ ਆ, ਇਹਦਾ ਇਰਾਦਾ ਹੋਣਾ ਵਾ ਵੀ ਜੇ ਮੈਂ ਲੱਲੇ ਨਾ ਹੁਣ ਤੇ ਕਿਤੇ ਇਹ ਨਾ ਹੋਵੇ ਸੰਦੀਪ ਜਿਹੜੀ ਆ ਉਹ ਮੇਰੇ ਵਾਲੇ ਪਸੰਦ ਕਰ ਲਵੇ। ਵੇ ਮੀਸਣੀ ਬੜੀ ਚਲਾਕ ਹੀ ਉਹ।
ਹੁਣ ਇਸ ਗੱਲ ਦਾ ਧੀਏ ਮੈਨੂੰ ਕੀ ਪਤਾ, ਮੈਂ ਇਹਦੇ ਢਿੱਡ 'ਚ ਪੈ ਕੇ ਵੇਖਿਆ।
ਮੈਂ ਉਧਰੋਂ ਬੰਦੇ ਨਾਲ ਵੀ ਲੜਦੀ ਆਈ ਆ ਵੀ ਬੰਦਿਆ ਤੂੰ ਤੇ ਇੱਥੇ ਬੈਠਾ ਵਾ ਤੇ ਅੰਦਰ ਬਹਿ ਜਾ। ਆਂਦਾ ਕੋਈ ਨਹੀਂ, ਅਜੇ ਮੈਂ ਹੁਣੇ ਧੁੱਪ ਹਟੀ ਆ ਤੇ ਕੋਈ ਗੱਲ ਨਹੀਂ ਅੰਦਰ ਆ ਜਾਣਾ। ਤੇ ਮੈਂ ਕਿਹਾ ਘਰ ਵਾਲੇ ਤੇ ਵਿਹੜੇ ਚੋਂ ਬਾਹਰ ਚਲ ਗਏ ਆ। ਆਂਦਾ ਬਾਹਰ ਕਿੱਥੇ ਚਲ ਗਏ ਆ? ਮੈਂ ਕਿਹਾ ਕੀ ਪਤਾ ਮੈਨੂੰ ਕਿੱਥੇ ਚਲ ਗਏ ਆ।
ਤੇਲ ਪਵਾਉਣ ਨੂੰ ਤੂੰ, ਪੈਸੇ ਦੇਣ ਨੂੰ ਤੇ ਐਸ਼ਾਂ ਕਰਨ ਨੂੰ ਇਹ ਦੋਵੇਂ ਜੀ।
ਮੈਂ ਤਾਂ ਆਖਿਆ ਵੀ ਰੋਟੀਆਂ ਪਕਾਉਣੀਆਂ ਵਾ, ਇੰਨੀ ਠੰਡ ਹੋਣ ਡਈ ਆ। ਆਂਦੇ ਬਸ ਅਸੀਂ ਜਾਣ ਆਉਣ ਹੀ ਕਰਨਾ ਵਾ ਤੇ ਆਣ ਕੇ ਤੇ ਮੈਂ ਸਬਜ਼ੀ ਬਣੀ ਆ।
ਕਾਦੀ ਚਲ ਗਈ ਹੋਣੀ ਤੇ ਕਾਦੀਆਂ ਤੋਂ ਆ ਜਾਣਾ ਛੇਤੀ ਉਹਨੇ।
ਕੀ ਪਤਾ, ਆਂਦੇ ਹਰਚੋਵਾਲ ਚੱਲੇ ਅਸੀਂ।
ਉਹ ਏਦਾਂ ਹੀ ਪਾਪੜ ਵੇਲਦੀ ਹੁੰਦੀ ਆ, ਚਲਾਕ ਬਥੇਰੀ ਆ, ਕਹਿਣਾ ਕੁਛ ਵਾ ਤੇ ਕਰਨਾ ਕੁਛ ਵਾ।
ਤੇ ਰੋਟੀਆਂ ਮੈਂ ਆਣ ਕੇ ਪਕਾ ਲੂੰਗੀ।
ਜਾਣਾ ਕਿਤੇ ਤੇ ਦੱਸਣਾ ਕਿਤੇ ਆ। ਹੁਣ ਕਿਹੜੇ ਵੇਲੇ ਉਹਨੇ ਆਉਣਾ? ਪਹਿਲਾਂ ਤਾਰਿਆਂ ਦੀ ਛਾਵੇਂ ਆਊਗੀ ਨਾ ਹੁਣ।
ਕੀ ਹੁਣ ਧੀਏ ਮੈਂ ਕਰਾਂ?
ਦੁਕਾਨਾਂ ਬੰਦ ਕਰਾ ਕੇ ਆਊ ਉੱਥੇ ਦੁਕਾਨਾਂ ਵਾਲਿਆਂ ਦੇ ਤੇ ਫੇਰ ਤੁਰੂਗੀ ਉੱਥੋਂ।
ਮੈਂ ਤੁਹਾਨੂੰ ਆਖਿਆ ਅਸੀਂ ਆਉਣ ਜਾਣ ਹੀ ਕਰਨਾ ਹੈ, ਆਉਣ ਜਾਣ ਹੀ ਕਰਨਾ।
ਬੀਬੀ, ਸਵੇਰੇ ਦਿਨ ਨਹੀਂ ਚੜ੍ਹਨਾ ਫੇਰ ਉਹ ਗੱਲ। ਇਹਨੇ ਹੁਣ ਕਿਤੇ ਰਾਤ ਪਾ ਕੇ ਜਾਣਾ ਸੀ ਕਿ ਜਾਂ ਸੂਟ ਸਵਾਉਣੇ ਦੇਣੇ ਸੀ ਰਾਤ ਇਹਨੇ? ਖਰੀਦਣ ਕੀ ਗਈ ਆ ਓਦਾਂ?
ਆਂਦੀ ਆ ਮੈਂ ਥੋੜਾ ਜਿਹਾ ਸਮਾਨ ਲਿਆਉਣਾ ਵਾ।
ਸਮਾਨ ਲਿਆਉਣਾ ਜਿਹੜਾ ਇਹਨੇ ਇਹਨੇ ਲਿਆਉਣਾ ਹੁਣ ਆਪਾਂ ਬਿਊਟੀ ਪਾਰਲਰ ਦਾ, ਤਿਆਰ ਹੋ ਕੇ ਜਾਣਾ ਹੋਣਾ ਨਾ ਟੌਰ ਕੱਢ ਕੇ।
ਮੈਨੂੰ ਹੁਣ ਧੀਏ ਕੀ ਪਤਾ ਕਿਹੜਾ ਸਮਾਨ ਉਹਨੇ ਲਿਆਉਣਾ।
ਸਾਡੇ ਵਰਗੇ ਭਾਵੇਂ ਏਦਾਂ ਚੱਲ ਜਾਣ ਮੂੰਹ ਧੋ ਕੇ ਤੇ ਇਹਨੂੰ ਏਡਾ ਮਾਂਹ ਚੜਿਆ ਵਾਂਢੇ ਦਾ।
ਚਲੋ ਆ ਜਾਂਦੇ ਆ।
ਉਹਦਾ ਤੂੰ ਤਿਆਰ ਰਵੀਂ ਟਾਈਮ ਨਾਲ। ਇਹਨਾਂ ਦਾ ਜਾਣਾ ਹੋ ਤੇ ਜਾਣ, ਨਹੀਂ ਤੇ ਨਾ ਜਾਣ, ਇਹਨਾਂ ਦੀ ਮਰਜ਼ੀ ਆ।
ਇਸ ਤਰ੍ਹਾਂ ਤਾਂ ਘੜੀਸ ਘੜੂਸ ਤੇ ਤੁਸੀਂ ਕਰੀ ਜਾਂਦੀਆਂ ਸੀ ਤੇ ਮੈਂ ਕੀ ਜਾਣਾ ਵਾ?
ਤੇ ਤੂੰ ਜਾਣਾ ਨੀ ਬੀਬੀ? ਤੇਰੇ ਕੁੜਮਾਂ ਦਾ ਪਿੰਡ, ਜਦੋਂ ਮਿਲਣੀਆਂ ਕਰਨੀਆਂ ਉਦੋਂ ਭੱਜ ਭੱਜ ਜੱਫੇ ਮਾਰਦੀ ਆ ਤੇ ਹੁਣ ਤੇਰਾ ਜੀ ਨਹੀਂ ਕਰਦਾ ਜਾਣ ਨੂੰ?
ਜੀ ਤੇ ਮੇਰਾ ਬੜਾ ਕਰਦਾ ਵਾ।
ਆਹੋ, ਤੇ ਫੇਰ ਤੂੰ ਆਪਣਾ ਹੋਰ ਮੈਨੂੰ ਦੱਸ ਦੇ, ਤੇਰੀ ਕੋਈ ਚੀਜ਼ ਜਿਹੜੀ ਰਹਿ ਗਈ ਆ, ਮੈਂ ਤੈਨੂੰ ਲਿਆ ਦਾਂ।
ਜਾਣ ਨੂੰ। ਮੈਂ ਕਿਹੜਾ ਧੀਏ ਤੁਹਾਡੇ ਵਾਂਗੂ ਮੇਕਅਪ ਕਰਨਾ।
ਨਹੀਂ, ਕੋਈ ਨਵੀਂ ਜੁੱਤੀ, ਕੋਈ ਨਵੀਆਂ ਜਰਾਬਾਂ, ਕੋਈ ਸ਼ਾਲ, ਕੋਟੀ, ਹੋਰ ਚੀਜ਼।
ਉਹ ਤਾਂ ਤੁਹਾਨੂੰ ਫਿਕਰ ਹੋਣਾ ਚਾਹੀਦਾ ਵਾ।
ਇੱਕ ਇੱਕ ਤੇ ਲਿਆਂਦੀ ਆ।
ਮੈਂ ਕਿਹੜੀ
ਮੈਂ ਕਿਹਾ ਜੇ ਦੋਵੇਂ ਦਿਨ ਜਾਣਾ ਤੇ ਫਿਰ ਮੈਂ ਇੱਕ ਇੱਕ ਹੋਰ ਲਿਆ ਦਾਂ।
ਨਹੀਂ, ਮੈਂ ਇੱਕ ਦਿਨ ਹੀ ਜਾਊਂ, ਠੰਡ ਵਾ ਤੇ ਜੇ ਮੈਂ ਗਈ ਵੀ ਤੇ ਚੱਲ ਰਹਿ ਪਊਂਗੀ ਰਾਤ ਤੇ ਉਹੋ ਹੀ ਮੈਂ ਸਵੇਰੇ ਫੇਰ ਪਏ ਉਹ ਪਏ ਪਏ ਰਹਿਣੇ ਗਾ।
ਆਹੋ।
ਮੈਂ ਕਿਹੜੇ ਘੜੀ ਮੁੜੀ ਬਦਲਨੇ ਆ।
ਚੱਲ ਅੱਛਾ।
ਆਹੋ, ਤੁਹਾਡਾ ਤਾਂ ਕੰਮ ਆ ਕੁੜੀਆਂ ਚਿੜੀਆਂ ਹੀ ਫਿਰਨਾ ਤੁਰਨਾ, ਤੁਸੀਂ ਲੀੜੇ ਬਦਲਨੇ, ਮੇਕਅਪ ਕਰਨੇ।
ਆਹੋ, ਉਹ ਤੇ ਹੈ ਹੀ ਆ ਫਿਰ। ਅਸੀਂ ਮੇਕਅਪ, ਮੈਂ ਵੀ ਹੁਣ ਬੁੱਢੇ ਬਾਰੇ ਕਾਹਦੇ ਮੇਕਅਪ ਕਰਨੇ ਆ।
ਆਹੋ ਤੇ ਮੈਂ ਕਰ ਅਜੇ ਨੀ ਤੂੰ ਬੁੱਢੜੀ ਹੋਈ, ਐਵੇਂ ਨਾ ਆਖਿਆ ਕਰ ਮੈਂ ਬੁੱਢੜੀ ਹੋ ਗਈ।
ਚੱਲ ਅੱਛਾ, ਏਦਾਂ ਵਾ ਵੀ ਚਲੋ ਮਾਣ ਸਤਿਕਾਰ ਮੇਰਾ ਬਥੇਰਾ ਪੇਕਿਆਂ 'ਚ।
ਆਹੋ, ਚਲੋ ਕੋਈ ਗੱਲ ਨਹੀਂ, ਪਰਮਾਤਮਾ ਬਣਿਆ ਹੀ ਰੱਖੇ ਤੇਰਾ।
ਆਹ, ਏਦਾਂ ਹੀ ਰੱਖੇ ਸਾਰਿਆਂ ਦਾ ਰੱਬ। ਹਾਂ।
ਆਹ।
ਲੈ
ਮੰਮੀ ਆ ਗਈ।
ਚੱਲ ਚੰਗਾ ਹੋਇਆ।
ਆ ਗਏ ਆ ਤੇ ਚੰਗਾ ਹੋਇਆ। ਕੀ ਖਰੀਦ ਲਿਆਈ ਆ? ਥੋੜੇ ਆ ਕੀ ਆ, ਗਿਫਟ ਵਾ ਕੋਈ?
ਕੁਛ ਨੀ ਆ। ਨਹੀਂ, ਗਿਫਟ ਨਹੀਂ ਆ।
ਚੌਰਸ ਡੱਬਾ ਕਿੱਡਾ ਸੋਹਣਾ ਵਾ।
ਜੋ ਲਿਆਂਦੇ ਮੈਂ ਨਾ ਬੂਟ ਇੱਕ ਘਰ ਪਾਉਣ ਨੂੰ ਲਿਆਂਦੇ ਆ ਤੇ ਹਾਂ।
ਬੂਟ ਲਿਆਂਦੇ ਆ? ਅੱਛਾ।
ਮੈਂ ਕਿਹਾ ਫਿਰ ਜਦੋਂ ਵਿਆਹ ਤੇ ਵੀ ਜਾਣਾ ਵਾ ਤੇ ਫਿਰ ਉੱਥੇ ਵੀ ਤੇ ਚਾਹੀਦੇ ਹੀ ਆ। ਤੇ ਮੇਰੇ ਬੂਟ ਨਾ ਆਹ ਦੇਖੋ ਆਹ ਖਰਾਬ ਹੋਏ ਸੀਗੇ ਸਾਰੇ।
ਤੇ ਵਿਆਹ ਜਾਣ ਨੂੰ ਲੋਕੀ ਸੂਟ ਤੇ ਬਦਲਦੇ ਆ ਤੇ ਬੂਟ ਤੇ ਅਸੀਂ ਕੋਈ ਬਦਲਦਾ ਵੇਖਿਆ ਨਹੀਂ।
ਨਹੀਂ ਨਹੀਂ, ਫਿਰ ਮੈਂ ਕਿਹਾ ਜਿੱਦਾਂ ਹੁਣ ਜਦੋਂ ਉੱਥੇ ਰਹਿਣਾ ਵਾ ਜਦੋਂ ਤੇ ਫਿਰ ਉਦੋਂ ਤੇ ਜੁੱਤੀ ਤੇ ਸੋਹਣੀ ਹੋਣੀ ਚਾਹੀਦੀ ਹੈ ਨਾ।
ਰਹਿਣਾ ਵਾ ਉੱਥੇ ਤੁਸੀਂ? ਕਿੰਨੇ ਕੁ ਦਿਨ ਰਹਿਣਾ ਉੱਥੇ ਤੁਸੀਂ? ਆਪਾਂ ਦਾ ਤਾਂ ਖਰਿਆ ਜਾਣ ਆਉਣ ਹੀ ਹੋਇਆ ਕਰਨਾ ਧਾਰ ਡੋਕੇ ਦਾ ਕਰਕੇ, ਤੇ ਤੁਸੀਂ ਰਹਿਣਾ ਉੱਥੇ?
ਨਹੀਂ, ਮੈਂ ਕਿਹਾ ਦੀਦੀ ਘਰ ਦਾ ਵਿਆਹ ਵਾ ਤੇ ਫਿਰ ਉੱਥੇ ਰਹਿ ਕੇ ਵੇਖਾਂਗੇ।
ਆਹੋ ਚਲੋ ਵੇਖ ਲਿਓ ਜਿੱਦਾਂ ਸੂਤਰ ਆਊਗਾ।
ਹੋ ਵਿਖਾ ਵੀ ਕਿ ਕੀ ਲਿਆਈ ਆ?
ਲੈ ਮੈਂ ਵਿਖਾਉਣੀ ਤੁਹਾਨੂੰ।
ਤੂੰ ਤਾਂ ਡੱਬਾ ਹੀ ਰੱਖ ਕੇ ਬਹਿ ਗਈ।
ਡੱਬਾ ਕੀ ਰੱਖ ਕੇ ਬਹਿਣਾ ਵਾ?
ਹਾਂ।
ਮੈਂ ਵਿਖਾਉਣੀ।
ਜੁੱਤੀ ਤੇ ਬੜੀ ਸੋਹਣੀ ਆ।
ਲੈ ਆਹ ਤਾਂ ਵਾਵਾ ਲੱਕੀ ਜੀ ਵਰਗੀ ਆ।
ਹਾਂ ਹਾਂ।
ਲੱਕੀ ਕਹਿੰਦੇ ਹੋਣੇ ਇਹਨੂੰ ਕਿ?
ਹਾਂ, ਲੱਕੀ ਆਂਦੇ ਆ ਕਿ।
ਹੂੰ ਹੂੰ।
ਗਰਮ ਵੀ ਆ ਤੇ ਜਿੱਦਾਂ ਲੱਕੀ ਗਰਮ ਨਹੀਂ ਨਾ ਹੁੰਦੀ, ਇਹ ਬੜੀ ਗਰਮ ਆ।
ਅੱਛਾ,
ਅੱਛਾ।
ਆਹੋ, ਮੈਂ ਲਿਆਉਣੀਆਂ ਤੇ ਦੋ ਹੀ ਸੀਗੀਆਂ
ਸੋਹਣੀ ਆ।
ਹੂੰ
ਤੇ ਫਿਰ ਇਹ ਜਦੋਂ ਮੈਂ ਵੇਖੀ ਤੇ ਫਿਰ ਮੇਰਾ ਮਨ ਕੀਤਾ ਨਾ, ਸਮਰੀਤ ਦੇ ਪਾਪਾ ਵੀ ਕਹਿੰਦੇ ਵੀ ਲੈ ਲਾ, ਸੋਹਣੀ ਲੱਗਣ ਡਈ ਆ।
ਹੂੰ ਹੂੰ।
ਇੱਕ ਆਹ ਮੰਮੀ ਲਿਆਂਦੇ,
ਆਹੋ, ਆਹ ਵੀ ਸੋਹਣੇ ਆ ਬੂਟ, ਪੈਰ ਨਿੱਘੇ ਰਹਿੰਦੇ ਇਹਨਾਂ 'ਚ, ਸੋਹਣੇ ਆ।
ਹੂੰ। ਕਿੰਨੇ ਕੁ ਜੋੜੇ ਲੈਂਦੇ ਆ?
ਫੁੱਲ ਦੇ ਪਿਆ ਤੇਰਾ।
ਇੱਕ ਆਹ ਮੈਂ ਘਰ ਪਾਉਣ ਨੂੰ ਲਿਆਂਦੀਆਂ।
ਲੈ ਭੈਣਾ, ਆਹ ਤੇ ਇਹ ਡਿਜ਼ਾਈਨ ਤੇ ਸਾਰੇ ਬੜੇ ਸੋਹਣੇ ਆ,
ਆਹ ਵੀ ਡਿਜ਼ਾਈਨ ਦੀਦੀ ਸੋਹਣਾ ਨਾ।
ਸਾਰੀਆਂ ਸੋਹਣੀਆਂ।
ਸਾਰੇ ਡਿਜ਼ਾਈਨ ਸੋਹਣੇ ਆ। ਬੀਬੀ ਏਦਾਂ ਕਰ, ਤੈਨੂੰ ਕਿਹੜੀ ਪਸੰਦ ਇਹਦੇ ਵਿੱਚੋਂ?
ਹਾਂ,
ਮੈਨੂੰ ਤਾਂ ਸਾਰੀਆਂ ਹੀ ਪਸੰਦ ਵਾ।
ਚੱਲ ਸਾਰੀਆਂ ਪਸੰਦ ਵਾ ਤਾਂ ਉੱਥੇ ਕਿਹੜੀ ਦੁਕਾਨ ਹੀ ਖਰੀਦ ਲਿਆਈ ਦੀ ਭੈਣੇ ਤੂੰ।
ਆਹ ਦੀਦੀ ਨਾਲੇ ਆਹ ਜਰਾਬਾਂ ਵੀ ਬੜੀਆਂ ਸੋਹਣੀਆਂ ਲੱਗੀਆਂ ਮੈਨੂੰ, ਮੈਂ ਇਹ ਵੀ ਲਿਆਂਦੀਆਂ ਮੋਟੀਆਂ ਨਾ ਵਾਵਾ।
ਲੈ ਆਹ ਤੇ ਬੀਬੀ ਤੇਰੇ ਪਾਉਣ ਵਾਲੀਆਂ ਫਿੱਕੀਆਂ।
ਆਹ ਤੇ ਆਹ ਵੀ ਸੋਹਣੀਆਂ।
ਚੱਲ ਇਹ ਕੁੜੀਆਂ ਚਿੜੀਆਂ ਦੀਆਂ ਹੀ ਆ, ਠੀਕ ਵਾ। ਤੇ ਬੀਬੀ ਤੂੰ ਪਤਾ ਕੀ ਕਰ, ਆਹ ਗੋਪੀ ਤੂੰ ਏਦਾਂ ਕਰ ਵੀ ਆਹ ਜਿਹੜੇ ਆ ਨਾ ਇਹ ਤੂੰ ਪਾ, ਤੇਰੇ ਸੂਟ ਨਾਲ ਰਲਦੇ ਆ।
ਹਾਂ,
ਬੀਬੀ ਆਹ ਤੇਰੇ, ਆਹ ਜਿਹੜਾ ਡੱਬਾ ਇਹਦੇ ਚ ਇੱਕ ਉਹਦੇ ਨਾਲ ਦਾ ਹੀ ਆ, ਆਹ ਤੇਰੇ ਹੋ ਗਏ। ਤੇ ਬੀਬੀ ਆਹ ਜਿਹੜੀ ਆ ਨਾ ਇਹ ਮੇਰੀ, ਇੱਕ ਇੱਕ ਲੈਣ ਦੀ।
ਪਰ ਦੀਦੀ ਆਹ ਕਿਹੜੀ ਤੁਹਾਨੂੰ ਆਉਣੀ ਆ?
ਓਦਾਂ ਨਾ ਤੂੰ ਚੰਗਾ ਹੀ ਸੋਚਿਆ ਗੋਪੀ, ਵੇਖਿਆ ਐਦਾਂ ਦੀ ਨੂੰਹ ਧੀ ਹੋਣੀ ਚਾਹੀਦੀ ਆ ਜਿਹੜਾ ਸਾਰੇ ਟੱਬਰ ਦਾ ਸੋਚੇ।
ਨਹੀਂ ਆਹ ਦੀਦੀ ਤੁਹਾਨੂੰ ਕਿਹੜੇ ਆਉਣੇ ਆ?
ਆ ਜਾਣੀ ਮੈਨੂੰ ਕਿ ਮੇਰੇ ਕਿਹੜੇ ਪੈਰ ਇੰਨੇ ਭਾਰੇ ਆ, ਸਰੀਰ ਹੀ ਭਾਰਾ ਵਾ, ਪੈਰ ਨੀ ਗੇ ਭਾਰੇ।
ਆਹ ਤੇ ਮੈਨੂੰ ਮਸੀਂ ਆਉਂਦੇ ਸੀ, ਮੋਟੀਆਂ ਜਰਾਬਾਂ ਨਾਲ ਤੇ ਬਿਲਕੁਲ ਨਹੀਂ ਤੁਹਾਨੂੰ ਅੜਨੀ ਹੈਗੀ।
ਤੇ ਕੋਈ ਗੱਲ ਨੀ, ਮੈਂ ਜਰਾਬਾਂ ਲਾਹ ਕੇ ਪਾ ਲੂੰਗੀ ਕਿ ਫੇਰ ਕੀ, ਮੁਫਤ ਦੀ ਚੀਜ਼ ਮਿਲੇ ਤੇ ਪਾਉਣ ਦਾ ਡਰ ਵਾ ਕੋਈ?
ਪੈਸੇ ਘਰੋਂ ਹੀ ਗਏ ਆ, ਮੁਫਤ ਕਾਹਦੇ ਆ।
ਹੈ ਹੀ ਆ, ਪਰ ਓਦਾਂ ਸਾਨੂੰ ਤੇ ਇਹਦੇ ਵੱਲੋਂ ਹੁਣ ਗਿਫਟ ਹੀ ਆ ਇੱਕ ਹਿਸਾਬ ਦਾ ਕਿ। ਤੇ ਆਹ ਕੋਈ ਨੀ, ਮੈਂ ਜਰਾਬਾਂ ਲਾਹ ਕੇ ਪਾ ਲੂੰਗੀ। ਜੇ ਚਾਰੇ ਬੰਨੇ ਮੈਨੂੰ ਨਾ ਵੀ ਆਊਗੀ। ਕਿਹੜੀ ਦੁਕਾਨ ਤੋਂ ਲਿਆਂਦੇ ਗੋਪੀ?
ਦੀ ਤੁਹਾਨੂੰ ਨਹੀਂ ਪਤਾ ਲੱਗਣਾ, ਉਹ ਵਿੱਚ ਜਿਹਨੂੰ ਦੁਕਾਨ ਸੀ ਗਲੀ ਦੇ।
ਕਿਉਂ? ਉਹ ਬੀਬੀ ਜਦੋਂ ਆਪਾਂ ਇੱਧਰੋਂ ਜਾਂਦੇ ਆ ਖੱਬੇ ਮੁੜ ਕੇ ਤੇ ਫੇਰ ਖੱਬੇ ਜੂਵੀ ਵਾਲਿਆਂ ਦੇ ਦੁਕਾਨਾਂ ਲਾਗੇ ਜਿੱਥੇ ਰੈਡੀਮੇਡ ਕੱਪੜੇ ਮਿਲਦੇ ਆ।
ਮੈਂ ਕਿਹੜੀ ਪੁੱਤ ਘੱਟ ਹੀ ਜਾਂਦੀ ਆ, ਨਾ ਮੈਨੂੰ ਨਾਵਾਂ ਦਾ ਹੀ ਪਤਾ ਵਾ।
ਚੱਲ ਅੱਛਾ ਤੂੰ ਘੱਟ ਜਾਂਦੇ ਤੇ ਜੇ ਮੈਨੂੰ ਵੀ ਨਾ ਸਮਝ ਲੱਗੂਗੀ ਤੇ ਜੋਧਾ ਮੇਰੇ ਨਾਲ ਜਾਊਗਾ ਜਾਂ ਨਿੱਕੀ ਵੱਡੀ ਹੋਊਗੀ ਤੇ ਅਸੀਂ ਵਟਾ ਲਿਆਵਾਂਗੇ, ਏਦਾਂ ਕਰ ਲਾਂਗੇ।
ਉਸ ਤਰ੍ਹਾਂ ਜਰਾਬਾਂ ਤੇ ਬੜੀਆਂ ਸੋਹਣੀਆਂ ਵਾ ਇਹ।
ਪਰ ਦੀਦੀ ਮੈਨੂੰ ਇਹ ਜੁੱਤੀ ਬੜੀ ਪਸੰਦ ਸੀਗੀ, ਤੁਸੀਂ ਹੋਰ ਲੈ ਆਇਓ, ਮੈਨੂੰ ਇਹ ਬੜੀ ਪਸੰਦ ਵਾ।
ਹੈਂ? ਚੱਲ ਕੋਈ ਗੱਲ ਨਹੀਂ, ਪਸੰਦ ਵਾ ਤਾਂ ਵੀ ਕੋਈ ਗੱਲ ਨਹੀਂ, ਤੂੰ ਹੋਰ ਲੈ ਆਵੀਂ ਫੇਰ ਜਾਏਂਗੀ ਜੋਧੇ ਨਾਲ। ਤੇ ਤੂੰ ਬੀਬੀ ਆ ਜਿਹੜੇ ਆ ਨਾ ਇਹ ਤੂੰ ਲੈ ਲਾ, ਤੇਰੇ ਮੈਂ ਲੈ ਜਾਨੀ ਅੰਦਰ ਤੇ ਇਹ ਆਪੇ ਫਿਰ ਵਟਾ ਲਿਆਊਗੀ ਜਿਹੜੇ ਵਟਾਉਣੇ ਹੋਣਗੇ।
ਮੈਨੂੰ ਤੇ ਇਹ ਪਸੰਦ ਆ, ਮੈਂ ਕਾਹਤੋਂ ਵਟਾ ਕੇ ਲਿਆਉਣੇ ਆ।
ਵੇਖ ਲਓ ਮੰਮੀ ਹਾਲ, ਮੈਂ ਹੁਣ ਘਰ ਪਾਉਣ ਵਾਲੀ ਮੇਰੇ ਪਸੰਦ ਆਈ ਆ ਹਿੱਸੇ।
ਤੈਨੂੰ ਪੁੱਤ ਪਤਾ ਤਾਂ ਹੈਗਾ ਹੀ, ਤੂੰ ਵੀ ਉਹਦਾ ਇੱਕ ਜੋੜਾ ਲੈ ਆਉਂਦੀ।
ਦੀਦੀ ਜਦੋਂ ਆਪਣੀਆਂ ਲਿਆਉਂਦੇ ਆ ਉਦੋਂ ਮੇਰੀ ਥੋੜੀ ਲਿਆਉਂਦੇ ਆ। ਮੈਂ ਤੁਹਾਨੂੰ ਆਹ ਵਿਖਾਉਣ ਦੀ, ਆਹ ਵੇਖੋ, ਆਹ ਮੋਰੀ ਨਿਕਲੀ ਪਈ ਆ। ਬੂਟ ਦੇ ਵਿੱਚੋਂ।
ਆਹੋ ਮੈਨੂੰ ਪਤਾ ਵਾ।
ਮੇਰਾ ਕੱਲ ਮੇਰਾ ਟਾਈਮ ਨਹੀਂ ਲੱਗਾ, ਅੱਜ ਮੈਂ ਸੱਚੀ ਲੜ ਕੇ ਨਾ ਸਮਰੀਤ ਦੇ ਪਾਪਾ ਨਾਲ ਤੇ ਫੇਰ ਲਿਆਂਦੀਆਂ ਵਾ। ਹੁਣ ਮੇਰੇ ਹਿੱਸੇ ਆਹ ਹੀ ਆਈ ਆ ਤੇ ਜੇ ਹੁਣ ਮੈਂ ਬਹੁਤਾ ਕਿਹਾ ਨਾ ਫਿਰ ਦੀਦੀ ਨੇ ਲੜਾਈ ਕਰ ਲੈਣੀ ਘਰ।
ਚੱਲ ਕੋਈ ਨਹੀਂ, ਅਜੇ ਵਿਆਹ 'ਚ ਦਿਨ ਹੈਗੇ ਆ, ਤੂੰ ਫੇਰ ਲੈ ਆਵੀਂ। ਤੇ ਜਿਹੜਾ ਮੇਰੀ ਆ, ਮੇਰੇ ਕੋਲ ਅਜੇ ਹੈਗੀ ਆ ਜੁੱਤੀ, ਤੇ ਤੂੰ ਉਹ ਵੀ ਲੈ ਲਾ।
ਨਹੀਂ ਮੰਮੀ, ਹੁਣ ਨਹੀਂ ਮੈਂ ਲੈਣੀ ਹੈਗੀ, ਜੇ ਤੁਹਾਨੂੰ ਪਸੰਦ ਆ ਫਿਰ ਤੁਸੀਂ ਰੱਖ ਲਓ।
ਨਹੀਂ, ਪਸੰਦ ਦੀ ਕੀ ਗੱਲ ਵਾ, ਤੁਸੀਂ ਪਾ ਲਈ ਤੇ ਉਹ ਤਾਂ ਵੀ ਉਹ, ਜੇ ਮੈਂ ਪਾ ਲਈ ਤੇ ਤਾਂ ਵੀ ਉਹ।
ਨਹੀਂ, ਫਿਰ ਦੀਦੀ ਨੇ ਬੋਲਣਾ ਵਾ ਵੀ ਹਾਂ ਮੈਂ ਬੀਬੀ ਨੂੰ ਦੇਤੀ ਸੀਗੀ ਤੇ ਇਹਨੇ ਲੈ ਲਈ ਫਿਰ ਮੰਮੀ ਤੋਂ।
ਮੈਨੂੰ ਤਾਂ ਤੁਸੀਂ ਵਿੱਚ ਐਵੇਂ ਹੀ ਲੈ ਲੈਂਦੀਆਂ।
ਮੈਂ ਤਾਂ ਮੰਮੀ ਵਿਖਾਉਣ 'ਚ ਫਸ ਗਈ। ਮੈਂ ਹੁਣ ਲੜ ਕੇ ਗਈ ਸੀਗੀ ਵੀ ਫਟਾਫਟ, ਉਹ ਇੱਕ ਹੁਣ ਟਾਈਮ ਨਹੀਂ ਹੈਗਾ ਤੁਹਾਡੇ ਸਾਹਮਣੇ, ਮੈਂ ਫਟਾਫਟ ਗਈ ਕਿ ਮੈਂ ਲਿਆਉਣੀ ਆ। ਆਪ ਜਦੋਂ ਜਾਂਦੇ ਮੈਨੂੰ ਤਾਂ ਪੁੱਛਦੇ ਹੀ ਨਹੀਂ ਨਾ ਹੈਗੇ, ਗੋਪੀ ਤੇਰੇ ਤੋਂ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ। ਕੰਮ ਵਾਰੀ ਲੜੀ ਜਾਂਦੇ ਵੀ ਆਹ ਗੋਪੀ ਨੇ ਨਹੀਂ ਕੀਤਾ ਹੈਗਾ। ਜੇ ਮੈਂ ਕਹਾਂ ਫਿਰ ਤੁਸੀਂ ਗੁੱਸਾ ਕਰਨਾ ਵਾ।
ਨਹੀਂ, ਮੈਂ ਕੀ ਗੁੱਸਾ ਕਰਨਾ, ਆ ਲੈ ਆ ਵੀ ਜਰਾਬਾਂ ਰੱਖ ਲਾ, ਵਿਆਹ ਵੇਖ ਕੇ ਤੇ ਤੂੰ ਮੈਨੂੰ ਦੇ ਦੀ।
ਨਹੀਂ, ਕੋਈ ਗੱਲ ਨਹੀਂ ਮੰਮੀ, ਤੁਸੀਂ ਰੱਖ ਲਓ।
ਨਹੀਂ ਲੈ ਫੜ ਤੂੰ, ਮੈਂ ਨਹੀਂ ਤੈਨੂੰ ਧੀਏ ਕੁਛ ਵੀ ਆਂਦੀ, ਰੱਖ ਲੈ ਜਰਾਬਾਂ, ਵਿਆਹ ਵੇਖ ਕੇ ਨਾ ਤੇ ਫੇਰ ਮੈਨੂੰ ਦੇ ਦੀ, ਅਜੇ ਉੱਥੇ ਮੇਰੇ ਕੋਲ ਹੈਗੀਆਂ।
ਨਹੀਂ, ਕੋਈ ਗੱਲ ਨਹੀਂ ਮੰਮੀ, ਇਹ ਤੁਸੀਂ ਰੱਖ ਲਓ। ਫਿਰ ਮੈਂ ਦੀਦੀ ਨੇ ਬੋਲੀ ਜਾਣਾ ਵਾ ਕਿ ਮੈਂ ਬੀਬੀ ਨੂੰ ਦੇਤੀਆਂ ਸੀ ਤੇ ਇਹ ਮੀਸਣੀ ਜਿਹੜੀਆਂ ਡਾਲੀਆਂ, ਮੀਸਣੀ ਤੋਂ ਤਾਂ ਸਿਵਾਏ ਮੈਨੂੰ ਬੋਲਦੇ ਹੀ ਨਹੀਂ ਹੈਗੇ। ਮੈਂ ਕਿੰਨੇ ਚਾਅ ਨਾਲ ਵਿਖਾਉਣ ਆਈ ਸੀ।
ਚੱਲ ਕੋਈ ਨਹੀਂ, ਜੋਦਾ ਨਾ ਤੈਨੂੰ ਇਹ ਜੋਦੇ ਨੂੰ ਫੜ ਕੇ ਨਾ, ਜੇ ਵਿਆਹ 'ਚ ਦਿਨ ਹੈਗੇ ਆ, ਉਹ ਤਾਂ ਤੁਰੇ ਤੁਰੇ ਜਾਂਦੇ ਆ, ਜੁੱਤੀ ਪਾ ਲਈਦੀ ਆ, ਤੇ ਇੱਕ ਜੋੜਾ ਤੂੰ ਲੈ ਲਈ ਹੋਰ।
ਚਲੋ ਠੀਕ ਆ ਫਿਰ ਲੈ ਲੂੰਗੀ।
ਆਹੋ, ਉਹ ਨਹੀਂ ਲੱਲੀ।
ਆਹ ਰੱਖ ਲਓ ਫਿਰ ਤੁਸੀਂ।
ਮੈਂ ਤੇ ਆਖਿਆ ਸੀ ਲੱਲਾ ਚੱਲ ਵਿਆਹ ਵੇਖ ਕੇ, ਤੇ ਕੋਈ ਨਹੀਂ ਮੇਰੇ ਕੋਲ ਹੈਗੀ ਨਾ ਅਜੇ।
ਨਹੀਂ, ਫਿਰ ਦੀਦੀ ਨੇ ਬੋਲਣਾ ਨਾ ਕਿ ਆ ਬੀਬੀ ਨੂੰ ਦੇਤੀਆਂ ਸੀ ਤੇ ਗੋਪੀ ਨੇ ਰੱਖ ਲਈਆਂ ਵਾ।
ਚਲੋ ਟਾਈਮ ਕੱਢੋ ਧੀਏ ਆਪਣਾ, ਰੋਟੀ ਪਾਣੀ ਕਰੋ ਹੁਣ, ਇਸ ਤਰ੍ਹਾਂ ਹੀ ਨਾ ਤੁਰੇ ਨਾ ਫਿਰਿਓ। ਕੀ ਕਰਾਂ ਇਹਨਾਂ ਦਾ ਮੈਂ, ਜੇ ਚਲੋ ਉਹ ਹੀ ਲੈ ਆਈ ਤੇ ਵੱਡੀ ਆਪ ਜਾ ਕੇ ਲੈ ਆਉਂਦੀ, ਉਹਦੀ ਉਹਨੂੰ ਰਹਿਣ ਦਿੰਦੀ ਜੁੱਤੀ।
ਵੇਖੀ ਜੋ ਫੋਨ ਹੁਣ।
ਤੇ ਫੋਨ ਹੀ ਵੇਖਣਾ ਮੈਂ ਹੁਣ ਹੰਬਿਆਂ ਦੇ ਆਇਆ ਵਾ, ਉਧਰੋਂ ਆਇਆ ਤੇ ਇੱਧਰ ਛੇਵਾ ਦਾ ਲੈ ਗਈ ਮੈਨੂੰ ਵੀ ਚੱਲ ਚਲੀਏ।
ਤੇ ਕੀ ਫਾਇਦਾ ਹੋਇਆ ਲੜਨ ਦਾ?
ਕਿਉਂ?
ਲੜਾਈ ਤੇ ਫੇਰ ਮੇਰੇ ਪੱਲੇ ਆ।
ਕਿਉਂਕਿ ਹੁਣ ਕੀ ਹੋ ਗਏ ਕਿੰਨੀ ਅੱਛਾ
ਕੱਲ ਮੈਂ ਕਹਿਣ ਡਈ ਸੀ ਵੀ ਘਰ ਦੇ ਇਦਾਂ ਹੀ ਕਰਦੇ ਆ ਵੀ ਜਦੋਂ ਮੈਂ ਕੋਈ ਸਮਾਨ ਲੈਣ ਜਾਣਾ ਹੁੰਦਾ ਮੈਂ ਸਾਨੂੰ ਕਿਤੇ ਨਾ ਕਿਤੇ ਤੋਰ ਦਿੰਦੇ ਆ ਵੀ ਮੈਂ ਸਾਰਾ ਸਮਾਨ ਲਿਆ ਹੀ ਨਹੀਂ ਗਿਆ। ਹੁਣ ਵੀ ਮੈਂ ਮੰਮੀ ਰੋਕਦੇ ਰਿਹਾ ਮੈਨੂੰ ਵੀ ਨਾ ਨਾ ਜਾਓ ਨਾ ਜਾਓ, ਹਨੇਰਾ ਹੋ ਗਿਆ ਵਾ। ਮੈਂ ਕਿਹਾ ਨਹੀਂ, ਹੁਣ ਮੈਂ ਜਾਣਾ ਹੀ ਜਾਣਾ ਵਾ ਨਾ। ਤੇ ਮੈਂ ਜ਼ਬਰਦਸਤੀ ਇੱਕ ਤਰ੍ਹਾਂ ਨਾਲ ਮੰਮੀ ਕੋਲ ਗਈ ਸੀ ਨਾ।
ਹੂੰ।
ਤੇ ਫਿਰ ਜੇ ਮੈਂ ਉੱਥੋਂ ਜੁੱਤੀਆਂ ਲੈ ਹੀ ਆਈ ਆ ਤੇ ਦੀਦੀ ਨੇ ਹੱਦ ਹੀ ਕਰ ਛੱਡੀ ਆ।
ਕਿਉਂ ਉਹਨੇ ਕਰਤਾ?
ਉਹਨੇ ਇਹ ਵੰਡ ਦਿੱਤੀਆਂ, ਇੱਕ ਮੰਮੀ ਨੂੰ ਦੇ ਦਿੱਤੀ ਤੇ ਇੱਕ ਆਪ ਰੱਖ ਲਈ ਤੇ ਮੈਨੂੰ ਦੇ ਦੇ ਪਲਾਸਟਿਕ ਦੇ ਜਿਹੜੇ ਘਰ ਪਾਉਣ ਵਾਲੇ ਬੂਟ ਉਹ ਰਹਿਣ ਤੇ।
ਤੇਰੇ ਨਾਲ ਏਦਾਂ ਹੋਈ ਹੈ?
ਤੇ ਹੋਰ
ਚੱਲ ਫੇਰ ਕੀ, ਕੱਲ ਨੂੰ ਫੇਰ ਲਿਆ ਦਾਂਗੇ।
ਤੇ ਜਰਾਬਾਂ ਵੀ ਦੋ ਜੋੜੇ ਸੀ ਨਾ, ਇੱਕ ਮੰਮੀ ਨੂੰ ਦੇ ਦਿੱਤੇ ਵੀ ਆਹ ਬੀਬੀ ਤੇਰੇ ਪਾਉਣ ਵਾਲਾ ਰੰਗ ਵਾ।
ਚੱਲ ਫਿਰ ਉਹਨਾਂ ਨੂੰ ਪਸੰਦ ਆ ਗਈਆਂ ਹੋਣਗੀਆਂ ਭਾਬੀ ਨੂੰ।
ਤੇ ਮੈਂ ਹੁਣ ਲਿਆਈ, ਮੈਂ ਆਪਣੀ ਪਸੰਦ ਦੀ ਲਿਆਈ ਸੀ, ਮੈਨੂੰ ਸੋਹਣੀਆਂ ਲੱਗੀਆਂ ਚੀਜ਼ਾਂ, ਮੈਂ ਤਾਂ ਹੀ ਲਿਆਂਦੀਆਂ ਸੀ ਨਾ।
ਵੈਸੇ ਭਾਬੀ ਨੂੰ ਆਉਣੀਆਂ ਤਾਂ ਨਹੀਂ ਆ, ਉਹ ਤੇ ਪੈਰ ਵੱਡੇ ਆ।
ਕਿਹਾ ਮੈਂ ਕਿਹਾ ਵੀ ਨਹੀਂ ਆਉਣੀ ਹੈਗੀ, ਮੈਂ ਬੜਾ ਜ਼ੋਰ ਲਾਇਆ ਵੀ ਨਹੀਂ ਆਉਣੀ ਦੀਦੀ ਤੁਹਾਨੂੰ।
ਹੂੰ।
ਮੈਨੂੰ ਕਹਿੰਦੀ ਦੁਕਾਨ ਉਹ ਉੱਥੇ ਉਹ ਦੁਕਾਨ ਝੱਟ ਦੱਸਦੀ ਮੈਂ ਵੀ ਉਹ ਤੇ ਉਹ ਮੈਂ ਕਹਿੰਦੀ ਮੈਂ ਵਟਾ ਲਿਆਉਂਗੀ, ਨਹੀਂ ਤੇ ਕਹਿੰਦੀ ਤੁਹਾਡੇ ਕੋਲੋਂ, ਕਹਿੰਦੀ ਉਹਨੂੰ ਤਾਂ ਪਤਾ ਹੀ, ਉਹਨੂੰ ਨਾਲ ਲੈ ਜੂਗੀ।
ਅੱਛਾ, ਤੇ ਦੁਕਾਨ ਉਹ
ਆਹੋ, ਉਹਨੇ ਆਪਣੇ ਨਾਪ ਦੀ ਲੈ ਆਉਣੀ। ਉਹ ਕਿੰਨੀ ਸੋਹਣੀ ਜੁੱਤੀ ਸੀਗੀ, ਉਹ ਲੱਕੀ ਜੁੱਤੀ ਜਿਹੜੀ ਸੀਗੀ।
ਚੱਲ ਕੋਈ ਗੱਲ ਨੀ, ਜੇ ਲੈ ਲਈਏ ਤਾਂ ਕੋਈ ਗੱਲ ਨਹੀਂ, ਹੁਣ ਤੂੰ ਬਹੁਤਾ ਗਰਮ ਨਾ ਹੋ, ਆਪਾਂ ਫੇਰ ਲੈ ਆਵਾਂਗੇ।
ਫੇਰ ਲਿਆਵਾਂਗੇ, ਹੁਣ ਮੈਂ ਉਦਾਂ ਦੀ ਲਿਆਉਂਗੀ, ਫਿਰ ਮੈਂ ਵੀ ਇਹਦੇ ਨਾਲ ਦੀ ਨਹੀਂ ਪਾਉਣੀ ਹੈਗੀ। ਆਹ ਵੇਖ ਵੇਖ ਕੇ ਹੁਣ ਮੈਨੂੰ ਗੁੱਸਾ ਹੀ ਚੜੀ ਜਾਂਦਾ ਨਾ।
ਚੱਲ ਤੂੰ ਹੋਰ ਵੇਖ ਲਈ ਕੋਈ ਉੱਥੇ ਵੇਖਿਆ ਇੱਕ ਕਿੱਡਾ ਵਧੀਆ ਡਿਜ਼ਾਈਨ ਜਿਹੜਾ ਮੈਂ ਤੈਨੂੰ ਕਹਿਣ ਡਿਆ ਸੀ।
ਪਰ ਮੈਨੂੰ ਉਹ ਪਸੰਦ ਸੀ ਤੇ ਮੈਂ ਤਾਂ ਉਹੀ ਲੈਣੀ ਸੀ ਨਾ।
ਚੱਲ ਜੇ ਲੈ ਲਈ ਪਸੰਦ ਫੇਰ ਕੀ ਹੋ ਗਿਆ?
ਉਹ ਵੀ ਤੁਸੀਂ ਕਿਹਾ ਸੀ ਕਿੰਨਾ ਸੋਹਣਾ ਵਾ, ਤੇ ਉਹ ਤਾਂ ਹੀ ਮੈਂ ਲਈ ਸੀ।
ਮੈਂ ਹੀ ਕਿਹਾ ਸੀ ਚੱਲ ਫੇਰ ਕੀ ਜਦੋਂ ਉਹਦੇ ਪਸੰਦ ਆ ਗਿਆ ਤਾਂ ਲੈ ਲਿਆ, ਫਿਰ ਕੀ ਹੋ ਗਿਆ? ਤੂੰ ਐਵੇਂ ਚਲੋ ਇੰਨੀ ਟੈਨਸ਼ਨ ਲਈ ਦੀ ਹੋਈ, ਇੰਨੀ ਗਰਮ ਨਹੀਂ ਹੋਈ ਚਾਹੀਦਾ।
ਟੈਨਸ਼ਨ ਨਹੀਂ ਲੈਣ ਦੀ ਗੱਲ ਹੈਗੀ ਦੀਦੀ, ਬਹੁਤ ਚਲਾਕੀਆਂ ਕਰਨ ਡਿਆ ਵਾ, ਫਿਰ ਏਦਾਂ ਇੰਨੀਆਂ ਚਲਾਕੀਆਂ ਨਹੀਂ ਚੰਗੀਆਂ ਹੁੰਦੀਆਂ।
ਉਹ ਜਦ ਉਹਦਾ ਸੁਭਾਅ ਹੀ ਇਦਾਂ ਦਾ ਵਾ।
ਜਦੋਂ ਮੈਂ ਕੋਈ ਚੀਜ਼ ਕਹੂੰਗੀ ਨਾ ਦੀਦੀ ਆਹ ਕੰਮ ਕਰ ਲਓ, ਉਹ ਉਸੇ ਵੇਲੇ ਕਹਿ ਦਿੰਦੇ ਤੇ ਤੂੰ ਮੇਰੇ ਜੋਗਾ ਰੱਖਿਆ ਸੀਗਾ, ਤੂੰ ਮੇਰੇ ਜੋਗਾ ਰੱਖਿਆ ਸੀ, ਤੂੰ ਆਪ ਵੀ ਕੁਛ ਕਰ ਲਿਆ ਕਰ। ਉਦੋਂ ਨਹੀਂ ਕਹਿੰਦੀ ਹੈਗੀ ਕੋਈ ਗੱਲ ਨਹੀਂ ਮੈਂ ਗੋਪੀ ਕਰ ਲੈਂਦੀ ਕੰਮ।
ਉਹ ਚੱਲ ਏਦਾਂ ਹੁਣ ਗੱਲ ਵੀ ਘਰਾਂ ਦੇ ਵਿੱਚ ਇਦਾਂ ਹੀ ਹੁੰਦਾ, ਉਹ ਨਿੱਕੀਆਂ ਨਿੱਕੇ ਭਾਂਡੇ ਹੁਣ ਖੜਕਦੇ ਰਹਿੰਦੇ, ਰੌਣਕ ਜਿਹੀ ਲੱਗੀ ਰਹਿੰਦੀ ਹੈ, ਫਿਰ ਕੀ ਹੋ ਗਿਆ?
ਇਹ ਦੀ ਕਾਹਦੀ ਰੌਣਕ ਹੈਗੀ। ਹੁਣ ਮੈਂ ਤਿੰਨ ਆਪਣੇ ਵੱਲੋਂ ਸੋਚਿਆ ਵੀ ਮੈਂ ਤਿੰਨ ਜੁੱਤੀਆਂ ਲੈ ਕੇ ਆਈ ਆ, ਤੇ ਉਹ ਮਾਂ ਅਗਲੀ ਨੇ ਵੰਡ ਕੇ ਤੇ ਉਹ ਕੀਤੀਆਂ। ਮੰਮੀ ਸਗੋਂ ਕਹਿੰਦੇ ਗੋਪੀ ਤੂੰ ਰਹਿਣ ਦੇ ਨਾ ਦੂਜਾ ਵੀ ਮੈਂ ਨਹੀਂ ਲੈਣੀ ਹੈਗੀ ਆ। ਤੇ ਜਦੋਂ ਮੰਮੀ ਨੂੰ ਪਤਾ ਲੱਗਾ ਵੀ ਇਹਨੂੰ ਗੁੱਸਾ ਲੱਗਾ ਵਾ, ਤੇ ਮੈਂ ਫਿਰ ਮੈਂ ਕਿਹਾ ਨਹੀਂ ਮੰਮੀ ਉਹਨੇ ਫਿਰ ਕਲੇਸ਼ ਪਾਉਣਾ ਵਾ ਵੀ ਮੈਂ ਬੀਬੀ ਨੂੰ ਦੇ ਦਿੱਤੀ ਤੇ ਤੂੰ ਕਿਉਂ ਲਈ।
ਚੱਲ ਠੰਡੀ ਹੋ।
ਮੰਮੀ ਕੋਲ ਨਾਲੇ ਕਿਹੜਾ ਹੈ ਨਹੀਂ ਵੀ ਜੁੱਤੀਆਂ ਘੱਟ ਵਾ ਮੰਮੀ ਕੋਲ।
ਉਹ ਸਾਰੇ ਹੋ ਗਈਆਂ, ਜੋ ਪਸੰਦ ਆ ਗਈ ਤੇ ਲੈ ਲਈਆਂ, ਹੁਣ ਉਹਨਾਂ ਫੇਰ ਕੀ ਹੋ ਗਿਆ ਯਾਰ ਲੈ ਲਈਆਂ ਤੇ ਕੱਲ ਨੂੰ ਲਿਆ ਦਾਂਗੇ ਫੇਰ।
ਮੈਂ ਮਸੀ ਟਾਈਮ ਕੱਲ ਨੂੰ ਉਹਨੇ ਜਾਣ ਦੇਣਾ ਮੈਨੂੰ, ਕਦੇ ਵੀ ਨਹੀਂ ਜਾਣ ਦੇਣਾ ਉਹਨੇ।
ਕਿਉਂ?
ਆਹ ਤੇ ਹੁਣ ਜੇ ਉਹਨੂੰ ਪਤਾ ਨਹੀਂ ਸੀ ਤੇ ਤਾਂ ਉਹਨੇ ਜਾਣ ਦਿੱਤਾ ਮੈਨੂੰ। ਮੰਮੀ ਨੂੰ ਦੱਸ ਕੇ ਫਟਾਫਟ ਚਲੇ ਗਏ, ਜੇ ਦੀਦੀ ਟੱਕਰ ਜਾਂਦੇ ਨਾ ਕਦੀ ਵੀ ਨਹੀਂ ਜਾਣ ਦੇਣਾ ਉਹਨੇ, ਮੈਨੂੰ ਘਰੋਂ ਨਹੀਂ ਨਿਕਲਣ ਦੇਣਾ ਵੀ ਰੋਟੀ ਪਾਣੀ ਦਾ ਟਾਈਮ ਆ।
ਚੱਲ ਕੋਈ ਗੱਲ ਨਹੀਂ, ਹੁਣ ਜਾ ਰੋਟੀ ਪਾਣੀ ਕਰ ਪਕਾ।
ਹੁਣ ਆਪੇ ਪਕਾ ਕਰ ਲਵੇ ਕਿ। ਹਾਂ ਵੀ ਮੈਂ ਹੁਣ ਫਿਰ ਠੇਕਾ ਲਿਆ ਵਾ, ਸਿੱਧੀ ਗੱਲ ਆ ਵੀ ਜਦੋਂ ਮੇਰੀ ਚੀਜ਼ ਲਿਆਂਦੀ ਆ ਉਸ ਵੇਲੇ ਰੱਖ ਲਈ, ਆਪੇ ਕਰ ਲਵੇ।
ਰੋਟੀ ਨੂੰ ਤੇ ਕੀ ਪਤਾ ਉਹਦੇ ਤੇ ਸਤਾਉਂਦੀ ਮੈਨੂੰ ਲੈ ਲਈ ਹੋਏ।
ਨਹੀਂ ਸਤਾਉਣ ਦੀ ਗੱਲ ਨਹੀਂ ਹੈਗੀ, ਮੈਨੂੰ ਪਤਾ ਵਾ।
ਹੂੰ, ਪੱਕੀ ਲੈ ਲਈ ਹੈ? ਚੱਲ ਕੋਈ ਗੱਲ ਨੀ।
ਉਹ ਤੇ ਵਟਾ ਕੇ ਉਹਨੇ ਲੈ ਆਉਣੀ ਆ, ਵੱਡਾ ਸਾਈਜ਼ ਲੈ ਆਉਣਾ ਉਹਨੇ।
ਚੱਲ ਪਕਾ ਰੋਟੀਆਂ, ਮੇਰਾ ਹੁਣ ਭੁੱਖ ਲੱਗੀ ਹੈ।
ਮੇਰਾ ਤਾਂ ਜੀ ਕਰਦਾ ਸੀਗਾ ਇਹ ਪਲਾਸਟਿਕ ਦੀ ਵੀ ਨਾ ਉਹਨੂੰ ਹੀ ਦੇ ਦਿੰਨੀ ਵੀ ਤੂੰ ਹੀ ਪਾ ਲਾ।
ਵੈਸੇ ਜੁੱਤੀ ਪਲਾਸਟਿਕ ਦੀ ਲੱਗਦੀ ਨਹੀਂ, ਪਲਾਸਟਿਕ ਦੀ ਜੁੱਤੀ ਤਾਂ ਸੋਹਣੀ ਉਹਦਾ, ਨਾਲੇ ਤੇਰੇ ਸੂਟ ਨਾਲ ਮੈਚਿੰਗ ਕੀਤੀ ਹੈ।
ਉਹ ਪਲਾਸਟਿਕ ਦੀ ਵੇਖ ਕੇ ਹੀ ਉਹੀ ਕਹਿੰਦੀ ਵੀ ਤੇਰੇ ਸੂਟ ਨਾਲ ਮੈਚਿੰਗ ਆ।
ਵੈਸੇ ਉਹਨੇ ਵੀ ਕਿਹਾ
ਬੰਦਾ ਪੁੱਛੇ ਮੈਂ ਮੈਚਿੰਗ ਕਰਕੇ ਕੀ ਕਰਨਾ ਵਾ, ਪਲਾਸਟਿਕ ਦੀ ਦੂਜੀ ਦੀ ਮੈਂ ਮੈਚਿੰਗ ਕਰਦੇ ਦੂਜੇ ਸੂਟਾਂ ਨਾਲ ਉਹ ਵੀ ਕਰਦੀਆਂ ਹੀ ਆ।
ਨਹੀਂ। ਚੱਲ ਕੋਈ ਗੱਲ ਨਹੀਂ, ਚੱਲ ਜਾ ਰੋਟੀ ਪਕਾ ਚੱਲ।
ਮੈਂ ਨਹੀਂ ਪਤਾ ਹੁਣ ਮੈਂ ਉਹਦੇ ਸਿਰ ਤੇ ਚੜ੍ਹ ਕੇ ਮੈਂ ਹੁਣ ਚਾਰ ਜੋੜੇ ਲੈ ਕੇ ਆਉਣੇ ਜੀ।
ਲੈ ਆਈ, ਲੈ ਆਈ, ਲੈ ਜਿਹੜੇ ਮਰਜ਼ੀ ਲੈ ਆਈ। ਹਾਂ
ਆਹੋ ਹੁਣ ਮੈਂ ਵਧੀਆ ਲੈ ਕੇ ਆਉਣੀਆਂ ਵਾ, ਫਿਰ ਮੈਂ ਵਿਖਾਉਣੀਆਂ ਵੀ ਨਹੀਂ ਆ। ਮੈਂ ਨਾ ਵਿਖਾਉਣੀਆਂ ਵੀ ਨਹੀਂ ਹੈਗੀਆਂ। ਮੈਂ ਮੰਮੀ ਨੂੰ ਮੈਂ ਕਿਹਾ ਚੱਲ ਮੰਮੀ ਨੂੰ ਦੱਸ ਦੇ ਵਿਖਾ ਦਾਂ, ਤੇ ਉਹ ਅੱਗੇ ਦੀਦੀ ਬੈਠੀ।
ਚੱਲ ਕੋਈ ਗੱਲ ਨਹੀਂ, ਫਿਰ ਹੋ ਗਿਆ ਨਾ ਟੈਨਸ਼ਨ ਲੈ ਐਡੀ, ਲਿਆ ਦਾਂਗੇ ਤੈਨੂੰ ਕੱਲ ਨੂੰ।
ਇੰਨਾ ਸ਼ੁਕਰ ਆ ਮੈਂ ਸੂਟ ਨਹੀਂ ਵਿਖਾਏ ਆਪਣੇ, ਜੇ ਸੂਟ ਵਿਖਾ ਦੇਣੀ ਉਹ ਵੀ ਲੈ ਜਾਣੇ ਸੀਗੇ।
ਉਹ ਨਹੀਂ ਲੈਂਦੀ ਸੂਟ, ਫੇਰ ਕੀ ਹੋ ਗਿਆ, ਵੱਡੀ ਭੈਣ ਆ ਤੇਰੀ, ਕੋਈ ਗੱਲ ਨਹੀਂ।
ਹਾਂ ਵੱਡੀ ਭੈਣ ਇੱਥੇ।
ਆ ਚੰਗੀ ਹੋਈ ਹੈ ਗੋਪੀ ਨਾਲ, ਬੜੀਆਂ ਪਸੰਦ ਕਰ ਕਰ ਲਿਆਉਂਦੀ, ਸਾਰੀਆਂ ਵੰਡੀਆਂ ਗਈਆਂ। ਚੱਲ ਇਹਨੂੰ ਫੇਰ ਲਿਆ ਦਾਂਗੇ।
ਸਾਂਝੇ ਘਰ ਵਿੱਚ ਵਿਤਕਰੇ ਪਾਉਂਦੀ ਆ, ਜੇ ਅੱਡ ਹੋਵੇ ਤੇ ਪਤਾ ਨਾ ਕੀ ਕਰੇ। ਹੱਦ ਹੋ ਗਈ ਇਹਦੇ ਵਾਲੀ। ਚੱਲ ਹਾਂ, ਏਦਾਂ ਹੀ ਸੂਤਰ ਰਹਿਣਾ ਹੁਣ।
ਉਹ ਤੂੰ ਇੱਥੇ ਬੈਠੀ, ਮੈਂ ਉੱਥੇ ਹਵੇਲੀ ਵੱਲ ਉਡੀਕੀ ਜਾਣ ਡਿਆ।
ਕੀ ਕਰਨ ਨੂੰ?
ਤੂੰ ਆਖਣ ਡਈ ਨਾ ਧਾਰਾਂ ਕੱਢਣੀਆਂ।
ਤੇ ਧਾਰਾਂ ਤੇ ਕੱਢਣੀਆਂ ਵਾ, ਜਿਹੜੇ ਇੱਧਰ ਕੰਮ ਚੱਲਣ ਡਏ ਸੀ ਉਹ।
ਇੱਥੇ ਕੀ ਤੂੰ ਕਸੀਦਾ ਡਈ ਸੀ ਕੱਢਣ ਬਈ?
ਕਸੀਦਾ ਮੈਂ ਨਹੀਂ ਕੱਢਣ ਡਈ।
ਹਾਂ।
ਗੋਪੀ ਗਈ ਸੀ ਨਾ, ਤਿੰਨ ਜੋੜੇ ਆ ਗਏ ਆ।
ਆਹੋ, ਆ ਗਏ, ਆ ਗਏ ਉਹ। ਆਹੋ।
ਤਿੰਨ ਜੋੜੇ ਲਿਆਈ ਜੁੱਤੀਆਂ ਦੇ ਤੇ ਤਿੰਨੇ ਹੀ ਆਪਣੇ। ਵੇਖੋ ਕਿੱਡੀ ਚਲਾਕ।
ਤੇ ਉਹਨੇ ਆਪਣੇ ਹੀ ਲਿਆਉਣੇ, ਹੋਰ ਕਿਹਦੇ ਲਿਆਉਣੇ ਸੀ?
ਤੇ ਅਸੀਂ ਜਿਹੜੀਆਂ ਦੋ ਜਣੀਆਂ ਘਰ ਚ, ਅਸੀਂ ਵਾਧੂ ਘਾਟੂ ਆ?
ਤੇ ਤੁਸੀਂ ਵੀ ਲੈ ਆਓ।
ਤੇ ਜੇ ਇੱਕ ਜਣੀ ਗਈ ਸੀ ਤੇ ਉਹ ਲੈ ਆਉਂਦੀ।
ਤੇ ਹਾਏ ਹਾਏ, ਉਹਨੇ ਆਪਣੇ ਵਾਸਤੇ ਲਿਆਂਦੀਆਂ ਵਾ, ਤੁਸੀਂ ਕੀ ਕਰਨ ਡਈ ਏ ਦਵਿੰਦਰ ਤੂੰ?
ਤੇ ਫਿਰ ਮੈਂ ਤੇ ਕਰ ਦਿੱਤਾ ਕੰਮ।
ਕੀ?
ਮੈਂ ਇੱਕ ਜੋੜਾ ਆਪ ਲੈ ਲਿਆ, ਇੱਕ ਮੈਂ ਬੀਬੀ ਨੂੰ ਦੇ ਦਿੱਤਾ ਤੇ ਮੈਂ ਕਿਹਾ, ਆਹ ਤੇਰੇ ਸੂਟ ਨਾਲ ਰਲਦਾ, ਤੂੰ ਲੈ ਲਾ। ਦੋ ਜੋੜੇ ਜਰਾਬਾਂ ਦੇ ਲਿਆਈ, ਉਹ ਮੈਂ ਆਪਣਾ ਨਹੀਂ ਲਿਆ, ਮੈਂ ਕਿਹਾ ਚੱਲ ਇਹਦੇ ਕੋਲ ਨਹੀਂ ਰਹਿਣਾ।
ਬਹੁਤ ਚਲਾਕੀਆਂ ਕਰਦੀ ਦਵਿੰਦਰ ਤੂੰ, ਬਹੁਤ ਚਲਾਕੀਆਂ ਕਰਦੀ ਆ।
ਚਲਾਕੀਆਂ ਕਾਹਦੀਆਂ?
ਉਹ ਹੁਣ ਜਿਹੜੀ ਲੈ ਕੇ ਆਈ ਆ, ਉਹ ਆਪਣੇ ਮਨ ਚ ਸੋਚੂ ਨਾ।
ਤੇ ਉਹਨੇ ਤਿੰਨ ਜੋੜੇ ਤੇ ਗਲ ਚ ਹਾਰ ਪਰੋਣੇ ਗੇ ਤਿੰਨਾਂ ਜੋੜਿਆਂ ਦੇ?
ਵੀ ਇੱਕ ਬੰਨੇ ਤੇ ਤੂੰ ਕਦੀ ਮੀਸਣੀ ਦੱਸਦੀ ਆ ਤੇ ਕਦੀ ਕੋਹ ਦੱਸਦੀ ਆ, ਤੇ ਇੱਕ ਬੰਨੇ ਤੂੰ ਉਹ ਜੁੱਤੀ ਲੈ ਕੇ ਆਈ, ਤੂੰ ਚੁੱਕ ਲਿਆਈ ਆ।
ਤੇ ਇੱਕ ਸੁਣੋ ਮੇਰੀ ਸੱਚ ਗੱਲ, ਮੈਂ ਇਹਨਾਂ ਨੂੰ ਅਜੇ ਕਹਿਣਾ ਵੀ ਨਹੀਂਗਾ ਏਡਾ ਖੁੱਲ ਕੇ ਵਿਆਹ ਜਾਣ ਨੂੰ। ਆਂਦੀ ਆ ਉੱਥੇ ਦੋ ਚਾਰ ਦਿਨ ਰਹਿਣਾ ਵਾ, ਤੇ ਉੱਥੇ ਮੈਂ ਲੋਕੀ ਸੂਟ ਬਦਲਦੇ, ਜੁੱਤੀਆਂ ਤੇ ਬਦਲਦੇ ਵੇਖੇ ਨਹੀਂ ਮੈਂ।
ਚੱਲ ਅੱਛਾ, ਕੋਈ ਨਹੀਂ, ਉਹਨੂੰ ਚਾਅ ਵਾ।
ਚਾਅ ਚੜਿਆ ਜਿਹੜਾ ਉਹਨੂੰ, ਉਹਨੇ ਜਾਣਾ ਤਮਾਸ਼ਾ ਵੇਖਣ ਉੱਥੇ ਰਹਿ ਕੇ ਵੀ ਭਲਾ ਕੀ ਕੀ ਬਣ ਡਿਆ ਵਾ ਇੱਥੇ। ਘਰਾਂ 'ਚ ਤੇ ਕਈ ਗੱਲਾਂ ਹੋ ਜਾਂਦੀਆਂ ਨੇ, ਇੱਕ ਵੇਲੇ ਕਿਸੇ ਨੂੰ
ਨਹੀਂ, ਇਹੋ ਜਿਹੀਆਂ ਗੱਲਾਂ ਨਾ ਸੋਚ, ਨਾ ਸੋਚ, ਮੈਂ ਤੈਨੂੰ ਇੱਕੋ ਗੱਲ ਦੱਸ ਦਿੰਦਾ। ਉਹਨੇ ਵੇਖਣ ਜਾਣਾ ਕਿ ਤਮਾਸ਼ਾ ਵੇਖਣ ਜਾਣਾ। ਉਹਨੇ ਕਿਉਂ ਤਮਾਸ਼ਾ ਵੇਖਣ ਜਾਣਾ? ਉਹਨੇ ਵਿਆਹ ਵੇਖਣ ਜਾਣਾ। ਤਮਾਸ਼ਾ ਤੇਰੇ
ਸਰੀਕ ਸਿਹਰੇ ਲਾ ਕੇ ਨੀ ਢੁੱਕਦੇ, ਔਰ ਸਾਰੇ ਕੰਮ ਹੀ ਕਰੀ ਜਾਂਦੇ ਸਾਰੇ ਹੀ। ਹੈ ਤੇ ਸਰੀਕਣੀ ਆ, ਦਰਾਣੀਆਂ ਜਠਾਣੀਆਂ ਸਰੀਕਣੀਆਂ ਹੀ ਹੁੰਦੀਆਂ ਵਾ।
ਕਈ ਦਰਾਣੀਆਂ ਜਠਾਣੀਆਂ ਭੈਣਾਂ ਹੁੰਦੀਆਂ ਵਾ।
ਹੁੰਦੀਆਂ ਵਾ, ਉਹ ਵੀ ਕਰਮਾਂ ਵਾਲੇ ਘਰ ਹੁੰਦੇ ਜਿੱਥੇ ਹੁੰਦੀਆਂ ਵਾ।
ਤੇ ਤੇਰੇ ਤੇਰੇ ਵਰਗੀ ਦੀ ਜ਼ਬਾਨ ਜਿਹੜੀ ਕਿ ਨਹੀਂ, ਉਹ ਕੰਟਰੋਲ 'ਚ ਰਵੇ ਨਾ, ਫਿਰ ਸਭ ਕੁਝ ਹੋ ਜਾਣਾ।
ਸਾਡੇ ਘਰ 'ਚ ਜ਼ਬਾਨ ਵੱਢ ਹੀ ਦਓ ਮੇਰੀ ਤੇ ਕੰਮ ਨਿਬੜੇ।
ਆਹ ਗੱਲ ਈ ਓ ਤੇਰੇ ਕੋ, ਇਹੋ ਗੱਲ ਈ।
ਤੁਹਾਡੇ ਕੋਲ ਨਹੀਂ ਭਲਾ ਹੈਗਾ, ਤੁਹਾਡੇ ਕੋਲ ਤੇ ਕਿਤੇ ਸਹਿ ਸੁਭਾਅ ਵੀ ਗੱਲ ਕਰ ਲੋ ਨਾ, ਸਿਰ ਦੇ ਵਾਲਾਂ ਨੂੰ ਪੈਣਾ।
ਤੂੰ ਕਿਉਂ ਜੁੱਤੀ ਉਹਦੀ ਲਿਆਂਦੀ ਪਈ? ਤੂੰ ਕਿਉਂ ਲਿਆਂਦੀ ਉਹਦੀ ਜੁੱਤੀ? ਹੈਂ?
ਤੁਸੀਂ ਹੱਥ ਚਲਾਕੀ ਕਰਨੋਂ ਹਟ ਜਾਓ, ਮੈਂ ਤੁਹਾਨੂੰ ਦੱਸਾਂ।
ਤੂੰ ਕੀ ਕਰੇਂਗੀ?
ਕਰ ਲੂੰਗੀ ਜੋ ਮੈਥੋਂ ਹੋਊਗਾ।
ਕਰ ਲਈਂ ਜੋ ਕਰਨਾ ਫਿਰ ਤੂੰ, ਵੱਡੀ ਪਖੰਡਣ।